ਜਿਵੇਂ ਤੁਸੀਂ ਕਿਹਾ ਕਿ ਤਿਆਰੀਆਂ ਮੁਕੰਮਲ ਨੇ ਤੇ ਦੂਜੇ ਬੰਨੇ ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਮੁਕੰਮਲ ਨੇ। ਉਸੇ ਸ਼ੰਭੂ ਬਾਰਡਰ ਦੇ ਉੱਤੇ ਕੱਲ੍ਹ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਤੁਸੀਂ ਵੀ ਦੇਖ ਲਈਆਂ ਹੋਣਗੀਆਂ। ਹਰਿਆਣਾ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕਰ ਲਏ ਗਏ ਆ ਕਿ ਕਿਸਾਨਾਂ ਨੂੰ ਇਸ ਤੋਂ ਅੱਗੇ ਵਧਣ ਨਹੀਂ ਦੇਣਾ।
ਜਿਸ ਤਰ੍ਹਾਂ ਪਹਿਲਾਂ ਪਿਛਲੀ ਵਾਰ ਵੀ ਕੀਤੀ ਸੀ ਤਿਆਰੀ ਇਹਨਾਂ ਨੇ ਸ਼ੰਭੂ ਬਾਰਡਰ ਤੇ, ਇਸ ਵਾਰੀ ਵੱਡੀ ਪੱਧਰ ਤੇ ਕਰਨਗੇ, ਸਾਡੇ ਧਿਆਨ 'ਚ ਸੀਗਾ।
ਹੂੰ ਹੂੰ
ਇਸ ਵਾਰੀ ਉਹ ਆਪਣੇ ਪੱਤਰਕਾਰ ਮੁੰਡਾ ਜਗਦੀਪ ਥਲੀ, ਉਹਨੇ ਕੀਤੀ ਕਵਰੇਜ ਉਹਦੀ ਵੀ ਕਿਸ ਹਿਸਾਬ ਨਾਲ ਤਿਆਰੀਆਂ ਕਰ ਰਹੇ ਆ।
ਜੀ ਹੂੰ
ਚਲੋ ਸਰਕਾਰ ਦੇਖੋ, ਜਿਹੜੇ ਵਿਰੋਧੀ ਆ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਆਪਾਂ ਬੜਾ ਕੁਝ ਸਿੱਖਿਆ, ਸਰਕਾਰ ਨੇ ਬਹੁਤ ਕੁਝ ਸਿੱਖਿਆ, ਉਹ ਆਪਦੀਆਂ ਤਿਆਰੀਆਂ ਕਰ ਰਹੇ ਆ, ਆਪਾਂ ਆਪਦੀਆਂ ਕਰ ਰਹੇ ਆ।
ਜੀ
ਸਾਨੂੰ ਰੋਕਣਾ ਕਿਵੇਂ ਆ, ਉਹ ਉਸ ਚੀਜ਼ ਦੀ ਤਿਆਰੀ ਕਰ ਰਹੇ ਆ, ਅਸੀਂ ਲੰਘਣਾ ਕਿਵੇਂ ਉਸ ਦੀ ਤਿਆਰੀ ਕਰ ਰਹੇ ਆ। ਜਦੋਂ ਸਾਡੇ ਅਸੀਂ ਦੇਖਿਆ ਸੀ ਉਦੋਂ 26 ਜਨਵਰੀ ਨੂੰ ਦਿੱਲੀ 'ਚ, ਬਈ ਉਸ ਦਿਨ ਜੇ ਲੋਕ ਉਹਨੂੰ ਕਹਿ ਦਿੰਦੇ ਨਾ ਵੀ ਦਿੱਲੀ ਵਾਹ ਕੇ ਪੱਧਰ ਕਰ ਦਿਓ, ਤੇ ਪੱਧਰ ਕਰ ਦੇਣੀ ਸੀ।
ਜੀ ਹੂੰ ਬਿਲਕੁਲ।
ਇਹੋ ਜਿਹਾ ਹੌਸਲਾ, ਬੁਲੰਦ ਹੌਸਲਾ ਸੀਗਾ, ਮੌਤੋਂ ਬੇਪਰਵਾਹ ਪੰਜਾਬ ਦੀ ਜਵਾਨੀ, ਹਰਿਆਣੇ ਦੀ ਜਵਾਨੀ।
ਹੂੰ ਜੀ
ਸੋ ਉਹ ਭਾਨੇ 'ਚ ਦੇਖਿਆ, ਭਾਨੇ ਵਾਲੇ ਮਸਲੇ 'ਚ ਵੀ।
ਹੂੰ
ਹੁਣ ਤੁਸੀਂ ਦੇਖੋਗੇ 13 ਤਰੀਕ ਨੂੰ ਵੀ ਉਹੀ ਜਜ਼ਬਾ, ਉਹੀ ਹੌਸਲਾ 13 ਤਰੀਕ ਨੂੰ ਵੀ ਆਊਗਾ ਤੇ ਕੋਈ ਤਾਕਤ ਮੂਹਰੇ ਅੜੂਗੀ ਨਹੀਂ।
ਹੂੰ
ਜੇ ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰੀਏ ਤਾਂ ਦੋ ਬੜੇ ਵੱਡੇ ਮੋਰਚੇ ਆ।
ਜੀ
ਇੱਕ ਨਾ ਪਹਿਲਾਂ ਆਪਾਂ 18 ਕਿਸਾਨ ਮਜ਼ਦੂਰ, 18 ਉੱਤਰ ਭਾਰਤ ਦੀਆਂ ਜਥੇਬੰਦੀਆਂ ਕਹਿੰਦੇ ਸੀ, ਹੁਣ ਉਹਦਾ ਨਾਂ ਕਿਸਾਨ ਮਜ਼ਦੂਰ ਮੋਰਚਾ ਰੱਖਿਆ ਵਾ।
ਜੀ ਜੀ
ਇੱਕ ਉਹ ਥੜਾ ਵਾ ਜਿਹਦੇ 'ਚ ਪੰਜਾਬ ਦੀਆਂ 10 ਜਥੇਬੰਦੀਆਂ ਵਾ, ਹਰਿਆਣੇ ਦੀਆਂ 8-9 ਜਥੇਬੰਦੀਆਂ ਵਾ, ਤਕਰੀਬਨ 70-72 ਜਥੇਬੰਦੀਆਂ ਦਾ ਉਹ ਮੋਰਚਾ ਵਾ ਦੇਸ਼ ਪੱਧਰ 'ਤੇ।
ਹੂੰ ਜੀ ਜੀ
ਉਸੇ ਤਰ੍ਹਾਂ ਗੈਰ ਰਾਜਨੀਤਿਕ ਮੋਰਚਾ ਜਿਹੜਾ, ਉਹ ਵੀ 100 ਤੋਂ ਕਰੀਬ ਉੱਤੇ ਜਥੇਬੰਦੀਆਂ ਵਾ ਪੂਰੇ ਭਾਰਤ ਦੇ ਵਿੱਚ।
ਹੂੰ ਜੀ
ਇਹ ਦੋਵੇਂ ਥੜਿਆਂ ਵੱਲੋਂ ਕਾਲ ਆ, ਇਹ ਦੋਵੇਂ ਥੜੇ ਜਾ ਰਹੇ ਆ।
ਜੀ ਹੂੰ ਇੱਕ punjab ਬੰਦ ਦਾ ਜਿਹੜਾ 16 ਤਰੀਕ ਦਾ ਸੱਦਾ ਆ, ਉਹ ਵੱਖਰਾ ਆ, ਉਹ ਵੱਖਰੇ ਕਿਸੇ ਫਰੰਟ ਦੇ ਵੱਲੋਂ ਹੈ?
ਦੇਖੋ, ਉਹ ਸੱਦਾ ਪਹਿਲਾਂ ਤਾਂ ਸੀਗਾ ਜਿਹੜੀਆਂ ਆਪਣੀਆਂ ਟ੍ਰੇਡ ਯੂਨੀਅਨ ਆ ਉਹਨਾਂ ਵੱਲੋਂ, ਉਸ ਸੱਦੇ ਦੀ ਹਮਾਇਤ ਕਰਤੀ ਆ ਜਿਹੜੇ ਪੰਜਾਬ ਦੀਆਂ 32 ਜਥੇਬੰਦੀਆਂ ਜਾਂ SKM, ਜਿਹੜਾ ਪਹਿਲਾਂ ਆਪਣਾ SKM ਸੀਗਾ, ਉਹਦੇ ਵੱਲੋਂ ਹਮਾਇਤ ਕੀਤੀ ਗਈ ਆ।
ਜੀ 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 ਹੂੰ
ਉਹ ਹੁਣ ਕਿੰਨਾ ਕੁ ਕਿਵੇਂ ਲਾਗੂ ਹੁੰਦਾ, ਉਹ ਤੋਂ ਜ਼ਿਆਦਾ ਕਿਵੇਂ ਲਾਗੂ ਕਰਨਾ ਉਹ ਉਹਨਾਂ ਨੂੰ ਪਤਾ ਹੋਊ ਜ਼ਿਆਦਾ, ਪਰ ਆਪਣਾ 13 'ਤੇ ਫੋਕਸ।
ਹੂੰ ਹੂੰ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, punjab ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਹਦੇ ਉੱਤੇ punjab ਚਰਚਾ ਕਰ ਰਿਹਾ ਹੈ ਤੇ ਚਰਚਾ ਕਰਨੀ ਬਣਦੀ ਵੀ ਹੈ। ਇੱਕ ਤਾਂ ਸਭ ਤੋਂ ਵੱਡਾ ਮਸਲਾ ਇਹ ਹੈ ਵੀ 13 ਫਰਵਰੀ ਨੂੰ punjab ਜਾਂ ਕਹਿ ਲਈਏ ਕਿਸਾਨ ਜਥੇਬੰਦੀਆਂ ਫਿਰ ਦੁਬਾਰ ਤੋਂ ਦਿੱਲੀ ਮੱਲਣ ਜਾ ਰਹੀਆਂ ਨੇ। ਦਿੱਲੀ ਦੇ ਵਿੱਚ ਫਿਰ ਪਹਿਲਾਂ ਦੀ ਤਰ੍ਹਾਂ ਵੱਡਾ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਤੇ ਹੋਰ ਵੀ punjab ਦੇ ਮੌਜੂਦਾ ਹਾਲਾਤਾਂ ਦੇ ਉੱਤੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਵੀਰ ਬਲਦੇਵ ਸਿੰਘ ਜੀਰਾ ਨੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਕਰਦੇ ਹਾਂ ਗੱਲਬਾਤ ਦੀ ਸ਼ੁਰੂਆਤ। ਵੀਰ ਜੀ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾਓ ਜੀ, ਠੀਕ ਠਾਕ ਹੋ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਪਹਿਲਾਂ ਆਪਾਂ 13 ਫਰਵਰੀ ਤੋਂ ਸਟਾਰਟ ਕਰੀਏ, ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕਿਸ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ ਹੈ?
13 ਫਰਵਰੀ ਨੂੰ ਜਿਹੜੀ ਦਿੱਲੀ ਜਾਣ ਦੀ ਕਾਲ ਆ, ਉਹਦੀਆਂ ਜੇ ਤਿਆਰੀਆਂ ਦੀਆਂ ਗੱਲ ਕਰ ਲਈਏ, ਤਕਰੀਬਨ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਵਾ।
ਜੀ, ਹੂੰ
ਸਾਰਿਆਂ ਪਿੰਡਾਂ ਨੇ, ਕੋਈ ਵਿਰਲਾ ਪਿੰਡ ਰਹਿ ਗਿਆ ਹੋਊਗਾ, ਨਹੀਂ ਟਰਾਲੀਆਂ ਤੇ ਤੰਬੂ ਲਾ ਲਏ ਆ।
ਜੀ।
ਰਾਸ਼ਨ ਇਕੱਠਾ ਕਰਨ ਦੀ ਅਸੀਂ ਕਾਲ ਦਿੱਤੀ ਹੋਈ ਸੀਗੀ 4 ਤੇ 5 ਤੇ 6 ਤਰੀਕ ਦੀ।
ਜੀ।
ਲਗਾਤਾਰ ਮੁਹਿੰਮ ਬਣਾ ਕੇ ਪਿੰਡਾਂ 'ਚੋਂ ਰਾਸ਼ਨ ਵੀ ਇਕੱਠਾ ਕੀਤਾ ਜਾ ਰਿਹਾ ਵਾ।
ਹੂੰ
ਤੇ ਤੁਸੀਂ ਦੇਖਿਆ ਜੇ 13 ਤਰੀਕ ਨੂੰ ਜਾਂ ਉਸ ਤੋਂ 12 ਨੂੰ ਪਹਿਲਾਂ ਚੱਲ ਪੈਣਗੇ ਲੋਕ, ਕਿਉਂਕਿ ਸਾਡੀ ਕਾਲ ਹੈਗੀ ਆ 13 ਤਰੀਕ ਨੂੰ ਸ਼ੰਭੂ ਬਾਰਡਰ 'ਤੇ ਇਕੱਠੇ ਹੋਣਾ ਸਾਰਿਆਂ ਨੇ।
ਜੀ। ਜੀ।
ਉਹ ਉਸ ਹਿਸਾਬ ਨਾਲ ਜਿਹੜੇ ਦੂਰ ਵਾਲੇ ਜ਼ਿਲ੍ਹੇ ਆ ਉਹ 12 ਨੂੰ ਤੁਰ ਪੈਣਗੇ, ਕੋਈ 12 ਦੀ ਸ਼ਾਮ ਨੂੰ ਤੁਰ ਪਊਗਾ।
ਜੀ। ਹੂੰ ਜੀ।
13 ਤਰੀਕ ਨੂੰ 11 ਵਜੇ ਤਕਰੀਬਨ ਸਾਰੀਆਂ ਜਥੇਬੰਦੀਆਂ ਜਿੰਨੀਆਂ ਸਾਡੀਆਂ ਟਰਾਲੀਆਂ ਵਾ, ਹਜ਼ਾਰਾਂ ਦੀ ਗਿਣਤੀ ਵਿੱਚ ਹੋਣਗੀਆਂ ਜਿਹੜੀਆਂ, ਉਹ ਦੋ ਥਾਵਾਂ 'ਤੇ ਪਹੁੰਚ ਜਾਣਗੀਆਂ, ਸ਼ੰਭੂ ਵੀ ਪਹੁੰਚ ਜਾਣਗੀਆਂ ਅਤੇ ਖਨੌਰੀ ਵਾਲੇ ਬਾਰਡਰ 'ਤੇ ਪਹੁੰਚ ਜਾਣਗੀਆਂ।
ਜੀ, ਹੂੰ
ਸੋ ਇੱਕ ਵੱਡੀ ਤਾਕਤ ਲੈ ਕੇ ਜਾਵਾਂਗੇ। ਅਤੇ ਚੰਗੀ ਗੱਲ ਇਹ ਆ ਕਿ ਲੋਕਾਂ 'ਚ ਉਤਸ਼ਾਹ ਬਹੁਤ ਆ।
ਜੀ।
ਜਿਹੜੇ ਪਹਿਲਾਂ ਲੱਗਦਾ ਸੀਗਾ ਵੀ ਸ਼ਾਇਦ ਇਸ ਵਾਰੀ ਲੋਕ ਉਨੇ ਉਤਸ਼ਾਹ 'ਚ ਨਾ ਹੋਣ, ਪਰ ਨੌਜਵਾਨ ਵੱਲੋਂ ਵੱਡਾ ਉਤਸ਼ਾਹ ਜਿਹੜਾ ਉਹ ਦਿਖਾਇਆ ਜਾ ਰਿਹਾ ਵਾ।
ਹੂੰ ਜੀ।
ਸੋ ਕੋਈ ਚਿੰਤਾ ਨਹੀਂ ਗੀ, ਵੱਡੀ ਤਾਕਤ ਲੈ ਕੇ ਵੱਡੇ ਸੰਘਰਸ਼ ਵਾਸਤੇ ਜਾਵਾਂਗੇ।
ਜਿਵੇਂ ਤੁਸੀਂ ਕਿਹਾ ਕਿ ਤਿਆਰੀਆਂ ਮੁਕੰਮਲ ਨੇ, ਤੇ ਦੂਜੇ ਬੰਨੇ ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਮੁਕੰਮਲ ਨੇ। ਉਸੇ ਸ਼ੰਭੂ ਬਾਰਡਰ ਦੇ ਉੱਤੇ ਕੱਲ੍ਹ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਤੁਸੀਂ ਵੀ ਦੇਖ ਲਈਆਂ ਹੋਣਗੀਆਂ। ਹਰਿਆਣਾ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕਰ ਲਏ ਗਏ ਆ ਕਿ ਕਿਸਾਨਾਂ ਨੂੰ ਇਸ ਤੋਂ ਅੱਗੇ ਵਧਣ ਨਹੀਂ ਦੇਣਾ।
ਹਾਂ, ਉਹ ਆਪਣੇ ਧਿਆਨ 'ਚ ਹੀ ਸੀਗਾ ਵੀ ਜਿਸ ਤਰ੍ਹਾਂ ਪਹਿਲਾਂ ਪਿਛਲੀ ਵਾਰ ਵੀ ਕੀਤੀ ਸੀ ਤਿਆਰੀ ਇਹਨਾਂ ਨੇ ਸ਼ੰਭੂ ਬਾਰਡਰ 'ਤੇ, ਇਸ ਵਾਰੀ ਵੱਡੀ ਪੱਧਰ 'ਤੇ ਕਰਨਗੇ, ਸਾਡੇ ਧਿਆਨ 'ਚ ਸੀਗਾ।
ਹੂੰ ਹੂੰ
ਇਸ ਵਾਰੀ ਉਹ ਆਪਣੇ ਪੱਤਰਕਾਰ ਮੁੰਡਾ ਜਗਦੀਪ ਥਲੀ, ਉਹਨੇ ਕੀਤੀ ਕਵਰੇਜ ਉਹਦੀ ਵੀ ਕਿਸ ਹਿਸਾਬ ਨਾਲ ਤਿਆਰੀਆਂ ਕਰ ਰਹੇ ਆ।
ਜੀ। ਹੂੰ
ਚਲੋ ਸਰਕਾਰ ਦੇਖੋ, ਜਿਹੜੇ ਵਿਰੋਧੀ ਆ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਹਾਂ ਆਪਾਂ ਬੜਾ ਕੁਛ ਸਿੱਖਿਆ, ਸਰਕਾਰ ਨੇ ਬਹੁਤ ਕੁਛ ਸਿੱਖਿਆ, ਉਹ ਆਪਦੀਆਂ ਤਿਆਰੀਆਂ ਕਰ ਰਹੇ ਆ, ਆਪਾਂ ਆਪਦੀਆਂ ਕਰ ਰਹੇ ਆ।
ਜੀ। ਹੂੰ
ਉਹ ਸਾਨੂੰ ਰੋਕਣਾ ਕਿਵੇਂ ਆ, ਉਹ ਉਸ ਚੀਜ਼ ਦੀ ਤਿਆਰੀ ਕਰ ਰਹੇ ਆ, ਅਸੀਂ ਲੰਘਣਾ ਕਿਵੇਂ ਉਸ ਦੀ ਤਿਆਰੀ ਕਰ ਰਹੇ ਆ।
ਹੂੰ
ਸੋ ਇਹਦਾ ਮੈਨੂੰ ਲੱਗਦਾ ਫਾਈਨਲ ਤਾਂ ਹੋਊਗਾ 13 ਨੂੰ ਹੀ, ਵੀ ਕਿਸ ਦੀਆਂ ਤਿਆਰੀਆਂ ਰੰਗ ਲਿਆਉਂਦੀਆਂ ਵਾ, ਕਿਸ ਦੀਆਂ ਤਿਆਰੀਆਂ ਮੱਠੀਆਂ ਪੈਂਦੀਆਂ ਵਾ।
ਜੀ, ਹੂੰ
ਇਹ ਫਾਈਨਲ ਤਾਂ 13 ਨੂੰ ਹੀ ਹੋਊਗਾ। ਅਸੀਂ ਤਾਂ ਆਪਦੇ ਵੱਲੋਂ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਦਾ ਜਨਤਾ ਦੇ ਜ਼ੋਰ ਦਿਖਾਇਆ ਪਿਛਲੇ ਦਿਨੀ ਭਾਨੇ ਵਾਲੇ 'ਚ ਵੀ, ਕੋਈ ਵੱਡੀ ਗਿਣਤੀ ਨਹੀਂ ਸੀ, ਉੱਧਰਲੇ 3-4 ਜ਼ਿਲ੍ਹਿਆਂ ਦੀ ਡਿਊਟੀ ਸੀ, ਪੁਲਿਸ ਨੇ ਦੂਰ ਤੱਕ ਆਗੂਆਂ ਨੂੰ ਨਜ਼ਰਬੰਦ ਕੀਤਾ।
ਜੀ, ਹੂੰ ਜੀ,
ਪਰ ਦੇਖੋ ਨੌਜਵਾਨ ਸਾਰਾ ਬਹੁਤ ਛੋਟੀ ਗਿਣਤੀ 'ਚ ਸੀ, ਫਿਰ ਵੀ ਉਹਨੇ ਕਿੱਡਾ ਵੱਡਾ ਮੰਨ ਲਓ ਕਿ ਸਾਰੇ ਨਾਕੇ ਤੋੜ ਕੇ ਕਿਸ ਤਰ੍ਹਾਂ ਪਹੁੰਚ ਗਏ ਭਾਨੇ ਦੇ ਹੱਕ 'ਚ।
ਹੂੰ ਉਹ ਤਾਂ ਮੈਨੂੰ ਲੱਗਦਾ ਜੋਸ਼ ਲੜ ਰਿਹਾ ਹੁੰਦਾ ਨਾ, ਬੰਦੇ ਨਹੀਂ ਲੜ ਰਹੇ।
ਸੋ ਇਹ ਇੱਕ ਹਾਂ ਜੋਸ਼ ਲੜ ਰਿਹਾ ਹੁੰਦਾ ਵਾ।
ਹੂੰ
ਜੋਸ਼ ਜਦੋਂ ਜਦੋਂ ਸਾਡੇ ਅਸੀਂ ਦੇਖਿਆ ਸੀ ਉਦੋਂ 26 ਜਨਵਰੀ ਨੂੰ ਦਿੱਲੀ 'ਚ ਬਈ ਉਸ ਦਿਨ ਜੇ ਲੋਕ ਉਹਨੂੰ ਕਹਿ ਦਿੰਦੇ ਨਾ ਵੀ ਦਿੱਲੀ ਵਾਹ ਕੇ ਪੱਧਰ ਕਰ ਦਿਓ, ਤੇ ਪੱਧਰ ਕਰ ਦੇਣੀ ਸੀ।
ਜੀ। ਹੂੰ ਬਿਲਕੁਲ।
ਇਹੋ ਜਿਹਾ ਹੌਸਲਾ, ਬੁਲੰਦ ਹੌਸਲਾ ਸੀਗਾ, ਮੌਤੋਂ ਬੇਪਰਵਾਹ ਪੰਜਾਬ ਦੀ ਜਵਾਨੀ, ਹਰਿਆਣੇ ਦੀ ਜਵਾਨੀ।
ਹੂੰ ਜੀ।
ਸੋ ਉਹ ਭਾਨੇ 'ਚ ਦੇਖਿਆ, ਭਾਨੇ ਵਾਲੇ ਮਸਲੇ 'ਚ ਵੀ।
ਹੂੰ
ਹੁਣ ਤੁਸੀਂ ਦੇਖੋਗੇ 13 ਤਰੀਕ ਨੂੰ ਵੀ ਉਹੀ ਜਜ਼ਬਾ, ਉਹੀ ਹੌਸਲਾ 13 ਤਰੀਕ ਨੂੰ ਵੀ ਆਊਗਾ ਤੇ ਕੋਈ ਤਾਕਤ ਮੂਹਰੇ ਅੜੂਗੀ ਨਹੀਂ।
ਹੂੰ ਹੂੰ ਦੇਸ਼ ਭਰ ਦੇ ਵਿੱਚੋਂ ਕਿੰਨੀਆਂ ਜਥੇਬੰਦੀਆਂ ਤੇ ਪੰਜਾਬ ਦੇ ਵਿੱਚੋਂ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਨੇ ਇਸ ਅੰਦੋਲਨ ਦੀ ਫਿਰ ਦੁਬਾਰਾ ਤੋਂ ਸ਼ੁਰੂਆਤ ਕਰਨ?
ਦੇਖੋ, ਇਹ ਜੇ ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰੀਏ ਤਾਂ ਦੋ ਬੜੇ ਵੱਡੇ ਮੋਰਚੇ ਆ।
ਜੀ।
ਇੱਕ ਨਾ ਪਹਿਲਾਂ ਆਪਾਂ 18 ਕਿਸਾਨ ਮਜ਼ਦੂਰ, 18 ਉੱਤਰ ਭਾਰਤ ਦੀਆਂ ਜਥੇਬੰਦੀਆਂ ਕਹਿੰਦੇ ਸੀ, ਹੁਣ ਉਹਦਾ ਨਾਂ ਕਿਸਾਨ ਮਜ਼ਦੂਰ ਮੋਰਚਾ ਰੱਖਿਆ ਵਾ।
ਜੀ। ਜੀ।
ਇੱਕ ਉਹ ਥੜਾ ਵਾ ਜਿਹਦੇ 'ਚ ਪੰਜਾਬ ਦੀਆਂ 10 ਜਥੇਬੰਦੀਆਂ ਵਾ, ਹਰਿਆਣੇ ਦੀਆਂ 8-9 ਜਥੇਬੰਦੀਆਂ ਵਾ, ਤਕਰੀਬਨ 70-72 ਜਥੇਬੰਦੀਆਂ ਦਾ ਉਹ ਮੋਰਚਾ ਵਾ ਦੇਸ਼ ਪੱਧਰ 'ਤੇ।
ਹੂੰ ਜੀ। ਜੀ।
ਉਸੇ ਤਰ੍ਹਾਂ ਗੈਰ ਰਾਜਨੀਤਿਕ ਮੋਰਚਾ ਜਿਹੜਾ ਉਹ ਵੀ 100 ਤੋਂ ਕਰੀਬ ਉੱਤੇ ਜਥੇਬੰਦੀਆਂ ਵਾ ਪੂਰੇ ਭਾਰਤ ਦੇ ਵਿੱਚ।
ਹੂੰ ਜੀ।
ਇਹ ਦੋਵੇਂ ਥੜਿਆਂ ਵੱਲੋਂ ਕਾਲ ਆ, ਇਹ ਦੋਵੇਂ ਥੜੇ ਜਾ ਰਹੇ ਆ।
ਜੀ। ਹੂੰ ਇੱਕ ਪੰਜਾਬ ਬੰਦ ਦਾ ਜਿਹੜਾ 16 ਤਰੀਕ ਦਾ ਸੱਦਾ ਆ, ਉਹ ਵੱਖਰਾ ਆ, ਉਹ ਵੱਖਰੇ ਕਿਸੇ ਫਰੰਟ ਦੇ ਵੱਲੋਂ ਹੈ?
ਦੇਖੋ, ਉਹ ਸੱਦਾ ਪਹਿਲਾਂ ਤਾਂ ਸੀਗਾ ਜਿਹੜੀਆਂ ਆਪਣੀਆਂ ਟ੍ਰੇਡ ਯੂਨੀਅਨਾਂ ਉਹਨਾਂ ਵੱਲੋਂ, ਉਸ ਸੱਦੇ ਦੀ ਹਮਾਇਤ ਕਰਤੀ ਆ ਜਿਹੜੇ ਪੰਜਾਬ ਦੀਆਂ 32 ਜਥੇਬੰਦੀਆਂ ਜਾਂ SKM, ਜਿਹੜਾ ਪਹਿਲਾਂ ਆਪਣਾ SKM ਸੀਗਾ, ਉਹਦੇ ਵੱਲੋਂ ਹਮਾਇਤ ਕੀਤੀ ਗਈ ਆ।
ਜੀ। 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 ਹੂੰ
ਉਹ ਹੁਣ ਕਿੰਨਾ ਕੁ ਕਿਵੇਂ ਲਾਗੂ ਹੁੰਦਾ, ਉਹ ਤੋਂ ਜ਼ਿਆਦਾ ਕਿਵੇਂ ਲਾਗੂ ਕਰਨਾ ਉਹ ਉਹਨਾਂ ਨੂੰ ਪਤਾ ਹੋਊ ਜ਼ਿਆਦਾ, ਪਰ ਆਪਣਾ 13 ਤੇ ਫੋਕਸ।
ਹੂੰ ਹੂੰ ਜਿਹੜੀ ਦਿੱਲੀ ਦੇ ਵਿੱਚ ਦੁਬਾਰਾ ਅੰਦੋਲਨ ਦੇ ਵਿੱਚ ਮੇਨ ਮੰਗਾਂ ਕੀ ਕੀ ਹੈਗੀਆਂ ਨੇ? ਕਿਉਂਕਿ ਸਾਡੇ ਲੋਕ ਭੁੱਲ ਬੜੀ ਜਲਦੀ ਜਾਂਦੇ ਨੇ। ਵੈਸੇ ਤਾਂ ਸਾਰਿਆਂ ਨੂੰ ਪਤਾ ਹੈ ਸਾਡੀਆਂ ਕੀ ਕੀ ਮੰਗਾਂ ਸੀ, ਕਿਹੜੀਆਂ ਕਿਹੜੀਆਂ ਪੂਰੀਆਂ ਹੋਈਆਂ, ਕੀ ਕੀ ਗੱਲਬਾਤ ਹੋਈ, ਤੇ ਉਹ ਮੰਗਾਂ ਦੁਬਾਰਾ ਜਿਹੜੀਆਂ ਹੈਗੀਆਂ ਉਹ ਜ਼ਰੂਰ ਸੰਗਤ ਨੂੰ ਦੱਸ ਦਿਓ।
ਦੇਖੋ, ਕੁਛ ਮੰਗਾਂ ਤਾਂ ਸਾਡੀਆਂ ਪੁਰਾਣੀਆਂ ਸੀਗੀਆਂ, ਜਿਵੇਂ MSP ਵਾਲੀ ਸਭ ਤੋਂ ਵੱਡੀ ਮੰਗ ਆਪਣੀ ਖੜੀ ਹੋਈ ਹੈ।
ਹੂੰ ਹੂੰ
MSP 'ਤੇ 50% ਦੇ ਜਿਹੜਾ C2+ formula ਬੋਲਦੇ ਹਾਂ ਆਪਾਂ, ਇਸ ਦੇ ਨਾਲ ਲਖੀਮਪੁਰ ਵਾਲੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਅਤੇ ਜਿਹੜੇ ਆਪਣੇ 'ਤੇ ਪਰਚੇ ਹੋਏ ਆ ਉਹ ਰੱਦ ਕਰਨ।
ਜੀ। ਜੀ।
ਇਸ ਤੋਂ ਇਲਾਵਾ ਸੀਗੀ ਆਪਣੀ ਬਿਜਲੀ ਸੋਧ ਬਿੱਲ 2020 ਵਾਲਾ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਖਪਤਕਾਰਾਂ ਤੋਂ ਪੁੱਛੇ ਬਿਨਾਂ ਅਸੀਂ ਉਹਨੂੰ ਲਾਗੂ ਨਹੀਂ ਕਰਾਂਗੇ।
ਜੀ। ਹੂੰ
ਹੁਣ ਇਹਨਾਂ ਨੇ 2022 ਵਾਲਾ ਬਣਾ ਕੇ ਉਹਨੂੰ ਟੇਢੇ ਢੰਗ ਨਾਲ ਫਿਰ ਚਿੱਪਾਂ ਵਾਲੇ ਮੀਟਰ ਲੈ ਆਏ ਆ।
ਬਿਲਕੁਲ।
ਇਸੇ ਤਰ੍ਹਾਂ ਇਹਨਾਂ ਨੇ ਸਰਕਾਰ ਮੰਨੀ ਸੀ ਵੀ ਅਸੀਂ ਖੇਤੀਬਾੜੀ ਨੂੰ ਪ੍ਰਦੂਸ਼ਣ ਚੋਂ ਬਾਹਰ ਕੱਢ ਦਿਆਂਗੇ, ਉਹ ਪਰਾਲੀ ਵਾਲੇ ਪਰਚੇ ਇਸ ਵਾਰ ਵੀ ਹੋਏ ਆ।
ਹੂੰ ਜੀ।
ਇਸੇ ਤਰ੍ਹਾਂ ਸ਼ਹੀਦ ਸਮਾਰਕ ਜਿਹੜਾ ਬਣਾਉਣਾ ਸੀ ਉੱਥੇ ਉਹਦੇ ਵਾਸਤੇ ਜਗ੍ਹਾ ਨਹੀਂ ਦਿੱਤੀ, ਜਿਹੜਾ ਆਪਣਾ 700 ਕਿਸਾਨ ਸ਼ਹੀਦ ਹੋਇਆ ਉਹ ਜਗ੍ਹਾ ਨਹੀਂ ਦਿੱਤੀ ਸਰਕਾਰ ਨੇ।
ਜੀ। ਹੂੰ
ਇਹ ਤਾਂ ਸਾਡੀਆਂ ਸੀ ਕੁਛ ਪੁਰਾਣੀਆਂ ਮੰਗਾਂ।
ਜੀ।
ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀ ਹਾਲਤ ਨੂੰ ਤੁਸੀਂ ਦੇਖੋਗੇ ਵੀ ਸਾਰਾ ਪੰਜਾਬ ਕਰਜ਼ਾਈ ਆ।
ਜੀ।
ਸੋ ਇਹ ਇੱਕ ਨਵੀਂ ਮੰਗ ਜੋੜੀ ਗਈ ਵੀ ਜਿੰਨੇ ਵੀ ਪੰਜਾਬ ਦੇ ਕਿਸਾਨਾਂ ਪਲੱਸ ਮਜ਼ਦੂਰਾਂ ਸਿਰ ਕਰਜ਼ਾ ਵਾ ਉਹਦੀ ਸੰਪੂਰਨ ਕਰਜ਼ਾ ਮੁਕਤੀ ਹੋਵੇ।
ਜੀ। ਹੂੰ
ਦੂਸਰੀ ਸੀਗੀ ਵੀ ਹੜ੍ਹ ਆ ਗਏ, ਕੋਈ ਅੱਗ ਲੱਗ ਗਈ, ਹੋਰ ਕੁਦਰਤੀ ਆਫਤਾਂ ਆ ਗਈ, ਤੇ ਜਿਹੜੀ ਕਿਸਾਨਾਂ ਦਾ ਕੋਈ ਫਸਲ ਬੀਮਾ ਯੋਜਨਾ ਨਹੀਂ ਹੈਗਾ ਢੰਗ ਸਿਰ।
ਹੂੰ ਜੀ ਬਿਲਕੁਲ।
ਉਹ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਕੀਤੇ ਵੀ ਆ ਦੂਜੀਆਂ ਸਟੇਟਾਂ ਦੇ ਵਿੱਚ, ਉਹ ਕੀ ਕਰਦੇ ਆ, ਹੁਣ ਹਰਿਆਣੇ ਤੇ ਯੂਪੀ ਦੇ ਵਿੱਚ ਹੋਇਆ ਵੀ ਫਸਲਾਂ ਦਾ ਬੀਮਾ ਕਿਸ਼ਤਾਂ ਤਰਾ ਲਈਆਂ, ਫਸਲਾਂ ਦਾ ਬੀਮਾ ਕਰਤਾ, ਉਹ ਸੱਚੀ ਫਸਲ ਮਰ ਗਈ, ਕੰਪਨੀਆਂ ਵਾਲਿਆਂ ਨੇ ਉਹਨਾਂ ਦਾ ਜਿਹੜਾ ਪ੍ਰੀਮੀਅਮ ਭਰਿਆ ਸੀਗਾ, ਲਾਗਤ ਜਿਹੜਾ ਮੁੱਢ 'ਚ ਪੈਸੇ ਦਿੰਦੇ ਹੁੰਦੇ ਆ, ਉਹ ਵਾਪਸ ਕੀਤੇ ਤੇ ਕੰਪਨੀਆਂ ਭੱਜ ਗਈਆਂ।
ਹੂੰ ਹੂੰ ਜੀ ਬਿਲਕੁਲ। ਹੂੰ
ਜੇ ਉਹ ਆਫਤ ਨਾ ਆਉਂਦੀ, ਉਹ ਉਹਨਾਂ ਨੇ ਸਰਕਾਰ ਤੋਂ ਲੈ ਲੈਣਾ ਸੀ ਆਪ।
ਹੂੰ
ਹੁਣ ਇਹਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਫਸਲੀ ਬੀਮਾ ਯੋਜਨਾ ਉਹ ਸਰਕਾਰ ਲੈ ਕੇ ਆਵੇ, ਆਪਦੇ ਕੋਲੋਂ ਪ੍ਰੀਮੀਅਮ ਭਰੇ ਤੇ ਉਹ ਸਰਕਾਰ ਹੀ ਮੁੜ ਕੇ ਬੀਮਾ ਜਿਹੜਾ ਅਦਾ ਕਰੇ, ਜਿਹੜੀ ਮੁਆਵਜ਼ਾ ਦੇਵੇ।
ਜੀ ਜੀ।
ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਣਾ ਵਾ ਵੀ ਸਾਡੇ ਜਿਹੜੇ ਮਿਹਨਤ ਕਰਨ ਵਾਲੇ ਲੋਕ ਆ, ਚਾਹੇ ਉਹ ਦੁਕਾਨਦਾਰ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਇਹਨਾਂ ਦੀ ਰਿਟਾਇਰਮੈਂਟ ਉਮਰ ਨਹੀਂ ਹੈਗੀ।
ਹੂੰ
ਸਾਡਾ ਤਾਂ ਉਹ ਹਾਲ ਆ ਵੀ ਜਿੰਨਾ ਚਿਰ ਸਾਨੂੰ ਚਾਰ ਭਰਾ ਚੱਕ ਨਹੀਂ ਲੈਂਦੇ, ਅਸੀਂ ਤਾਂ ਰਿਟਾਇਰਮੈਂਟ ਨਹੀਂ ਸਾਡੀ ਉਦੋਂ ਹੁੰਦੀ ਆ, ਰਿਟਾਇਰਮੈਂਟ 'ਚ ਚੱਕ ਲੈਂਦੇ ਆ।
ਹੂੰ ਬਿਲਕੁਲ।
ਵੀ ਘੱਟੋ ਘੱਟ ਜਿਹੜਾ ਬੰਦਾ ਕਿਸਾਨ, ਮਜ਼ਦੂਰ ਜਾਂ ਛੋਟਾ ਦੁਕਾਨਦਾਰ ਆ, ਉਹ ਜਦੋਂ 58 ਸਾਲ ਦਾ ਹੋ ਜੇ ਤੇ ਘੱਟੋ ਘੱਟ ਹਰ ਵਿਅਕਤੀ ਨੂੰ 10,000 ਪੈਨਸ਼ਨ ਮਿਲਣੀ ਚਾਹੀਦੀ ਹੈ ਤਾਂ ਕਿ ਉਹਦੀ ਰੋਟੀ ਪਾਣੀ ਚਲਾ ਸਕੇ ਉਹ।
ਹੂੰ ਜੀ।
ਇਸ ਤੋਂ ਇਲਾਵਾ ਇੱਕ ਮਜ਼ਦੂਰਾਂ ਦੀ ਬਹੁਤ ਵੱਡੀ ਮੰਗ ਆ ਜਿਹੜੀ ਮਨਰੇਗਾ ਵਾ।
ਹੂੰ
ਮਨਰੇਗਾ ਦੇ ਵਿੱਚ ਪਹਿਲਾਂ 100 ਦਿਨ ਦਿਹਾੜੀ ਸੀ, ਪਰ ਇਸ ਵਾਰੀ ਇਹਨਾਂ ਨੇ 7.5 ਕਰੋੜ ਲੋਕ ਜਿਹੜੇ ਮਨਰੇਗਾ ਚੋਂ ਬਾਹਰ ਕਰਤੇ।
ਜੀ।
ਸੋ ਉਹ ਵੀ ਸਾਡੀ ਮੰਗ ਆ ਵੀ ਇੱਕ ਤਾਂ ਇਹਨਾਂ ਦੀ ਕੰਮ ਦੀ ਦਿਹਾੜੀ ਜਿਹੜੀ 200 ਦਿਨ ਕੀਤੀ ਜਾਵੇ, ਤੇ ਇੱਕ ਜਿਹੜਾ ਛੋਟਾ ਕਿਸਾਨ ਆ, ਚਾਹੇ ਉਹ ਕਾਗਜ਼ਾਂ 'ਚ ਹੈਗਾ ਵਾ ਵੀ ਉਹ ਉਹਦੇ ਖੇਤਾਂ 'ਚ ਕੰਮ ਕਰ ਸਕਦਾ ਵਾ ਤੇ ਮਨਰੇਗਾ ਤੋਂ ਦਿਹਾੜੀ ਲੈ ਸਕਦਾ ਵਾ, ਵੀ ਇਹਨੂੰ ਵੀ ਹੋਰ ਵਧਾਇਆ ਜਾਵੇ ਤਾਂ ਕਿ ਜਿਹੜੇ 5-6 ਕਿੱਲੇ ਵਾਲੇ ਕਿਸਾਨ ਆ ਉਹ ਵੀ ਮਨਰੇਗਾ ਦਾ ਕਾਰਡ ਬਣਾ ਕੇ ਫਾਇਦਾ ਉਠਾ ਸਕਣ ਤੇ ਗਰੰਟੀ ਹੋਵੇ ਵੀ 200 ਦਿਨ ਉਹਦਾ ਕੰਮ ਜਿਹੜਾ ਉਹ ਮਿਲੇ।
ਜੀ। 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 ਜੀ।
ਇਸ ਤੋਂ ਇਲਾਵਾ ਉੱਧਰ ਦੱਖਣੀ ਭਾਰਤ ਦੇ ਸੀਗੀ ਮੰਗ ਇੱਕ ਬਈ ਸਾਨੂੰ ਮਸਾਲਿਆਂ ਦਾ ਬੋਰਡ ਬਣਾ ਕੇ ਦਿੱਤਾ ਜਾਵੇ, ਕਿਉਂਕਿ ਉੱਧਰ ਮਸਾਲਿਆਂ ਦੀ ਖੇਤੀ ਹੁੰਦੀ ਹੈ ਤੇ ਉਹ ਵੀ ਉਹਨਾਂ ਦੀ ਜਿਹੜੀ ਖੇਤੀ ਲੁੱਟੀ ਜਾ ਰਹੀ ਹੈ।
ਜੀ ਬਿਲਕੁਲ। ਹੂੰ
ਸਰਕਾਰ ਨੇ ਐਲਾਨ ਕੀਤਾ ਹੋਇਆ ਵਾ ਬੋਰਡ ਬਣਾਉਣ ਦਾ, ਪਰ ਬੋਰਡ ਬਣਾ ਨਹੀਂ ਰਹੇ ਗੇ। ਸੋ ਉਹਨਾਂ ਦੱਖਣ ਭਾਰਤ ਵਾਲੇ ਕਿਸਾਨਾਂ ਦੀ ਮੰਗ ਆ ਬੋਰਡ ਬਣਾਉਣ ਦੀ।
ਜੀ।
ਇਸੇ ਤਰ੍ਹਾਂ ਗੰਨੇ ਦੀ ਮੰਗ ਆ। ਸੋ ਇਹ ਅਸੀਂ ਮੰਗਾਂ ਐਡ ਕਰਕੇ 10-11 ਮੰਗਾਂ ਤੇ ਜਿਹੜਾ ਵਾ ਉਹ ਅੰਦੋਲਨ ਕਰਨ ਜਾ ਰਹੇ ਆ।
ਪਹਿਲਾਂ ਜਦੋਂ ਆਪਾਂ ਪਹਿਲਾ ਅੰਦੋਲਨ ਜਿੱਤ ਕੇ ਆਏ ਆ, ਉਦੋਂ ਜਸ਼ਨ ਮਨਾਏ ਗਏ ਆ, ਸਭ ਕੁਝ ਹੋਇਆ ਆ, ਪਰ ਬਾਅਦ ਵਿੱਚ ਕਹਿ ਦਿੱਤਾ ਗਿਆ ਕਿ ਜਿੱਤ ਕੇ ਨਹੀਂ ਆਏ, ਪੋਸਟਪੋਨ ਕਰਕੇ ਆਏ ਆ। ਇਹ ਹੋਣ ਵਾਲੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੋਂ ਬਾਅਦ ਮੁੜੋਗੇ ਜਾਂ ਫਿਰ ਪੋਸਟਪੋਨ ਕਰਕੇ ਵੀ ਮੁੜ ਸਕਦੇ ਹੋ? ਕਿਉਂਕਿ ਪਹਿਲਾਂ ਵੀ ਇਲੈਕਸ਼ਨਾਂ ਦੇ ਕਰਕੇ ਜਥੇਬੰਦੀਆਂ ਵਾਪਸ ਮੁੜੀਆਂ ਸੀ, ਹੁਣ ਫਿਰ 2024 ਸਿਰ ਤੇ ਖੜਾ, ਲੋਕ ਸਭਾ ਇਲੈਕਸ਼ਨ ਸਿਰ ਤੇ ਖੜੇ ਨੇ।
ਦੇਖੋ, ਜਦੋਂ ਆਪਾਂ ਪਿਛਲੀ ਵਾਰੀ ਗਏ ਸੀ ਨਾ, ਕਿਸੇ ਵੀ ਬੰਦੇ ਨੂੰ, ਕਿਸੇ ਵੀ ਆਗੂ ਨੂੰ ਇਮਾਨਦਾਰੀ ਨਾਲ ਇਹ ਪਤਾ ਨਹੀਂ ਸੀਗਾ ਵੀ ਐਡਾ ਵੱਡਾ ਘੋਲ ਬਣ ਜਾਊਗਾ, ਇੰਨੀ ਪ੍ਰਾਪਤੀ ਕਰ ਜਾਊਗਾ।
ਹੂੰ ਜੀ।
ਉਹ ਗੱਲ ਠੀਕ ਆ ਵੀ ਪਿਛਲੇ ਅੰਦੋਲਨ ਦੇ ਵਿੱਚ ਜਿਹੜਾ ਤਿੰਨ ਕਾਨੂੰਨਾਂ ਵਾਲਾ ਬਾਹਲਾ ਉੱਭਰ ਗਿਆ, ਜਿਹੜੀ MSP ਵਾਲੀ ਮੰਗ ਸੀ ਉਹ ਕਿਤੇ ਨਾ ਕਿਤੇ ਪਿੱਛੇ ਪੈ ਗਈ।
ਹੂੰ ਜੀ।
ਚਲੋ ਉਸ ਤੋਂ ਬਾਅਦ ਠੀਕ ਆ, ਹੋਰ ਅੰਦੋਲਨ ਲੜਿਆ ਜਾ ਸਕਦਾ ਸੀਗਾ, ਬੈਠੇ ਸੀਗੇ, ਪੱਕੇ ਤੰਬੂ ਲੱਗੇ ਸੀਗੇ, ਪਰ ਉਹ ਇੱਕ ਵੋਟਾਂ ਦਾ ਕਰਕੇ ਸਾਡੇ ਕੁਛ ਆਗੂ ਪਿਛਾਂਹ ਨੂੰ ਹਟੇ, ਵਾਪਸ ਆਏ, ਜਿਹਦੇ ਕਰਕੇ ਦੂਜੇ ਨੂੰ ਵੀ ਆਉਣਾ ਪੈ ਗਿਆ।
ਜੀ।
ਹੁਣ ਵੀ ਜੇ ਅੱਜ ਆਪਾਂ ਕਵਾਂਗੇ ਕੁਛ ਵੀ ਮੂੰਹੋਂ ਕੱਢਾਂਗੇ, ਮੈਨੂੰ ਤਾਂ ਛੇਤੀ ਹੋਊਗੀ, ਜਲਦਬਾਜ਼ੀ ਹੋਊਗੀ ਉਹ, ਕਿਉਂਕਿ ਆਗੂ ਦਾ ਕੰਮ ਤਾਂ ਅਗਵਾਈ ਕਰਨਾ, ਇਹ ਜਨਤਾ ਦੇ ਸਿਰ ਤੇ ਆ।
ਬਿਲਕੁਲ
ਜੇ ਅਸੀਂ ਘੋਲ ਨੂੰ ਇੰਨਾ ਤਕੜਾ ਕਰ ਲੈਂਦੇ ਆ ਪਿਛਲੇ ਵਾਰ ਵਾਂਗੂ, ਫੇਰ ਮੰਗਾਂ ਮਨਵਾਈਆਂ ਜਾ ਸਕਦੀਆਂ ਹਨ, ਟੋਟਲੀ ਮੰਗਾਂ ਮਨਵਾਈਆਂ ਜਾ ਸਕਦੀਆਂ ਹਨ।
ਜੀ।
ਜੇ ਕੋਈ ਉਹੋ ਜਿਹੀ ਹਾਲਤ ਕੁਛ ਕਮਜ਼ੋਰੀ ਵਾਲੀ ਰਹਿ ਜਾਂਦੀ ਹੈ, ਫਿਰ ਘੱਟੋ ਘੱਟ ਸਾਡੇ ਆਪ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਅਸੀਂ ਇਸ ਵਾਰੀ ਇੱਕ ਬੜੀ ਗੱਲ ਸਾਫ਼ ਕੀਤੀ ਹੈ ਵੀ ਘੱਟੋ ਘੱਟ ਸਾਨੂੰ ਇਹ ਕਲੀਅਰ ਹੋਵੇ ਵੀ ਅਸੀਂ ਕਿੱਥੋਂ ਤੱਕ ਮਨਾ ਕੇ ਉੱਠਣਾ ਵਾ।
ਜੀ, ਜੀ ਹੂੰ ਹੂੰ ਬਿਲਕੁਲ।
ਸੋ ਇਹ ਚਰਚਾ ਚੱਲ ਰਹੀ ਆ। ਬਾਕੀ ਸਭ ਕੁਝ ਆਗੂਆਂ ਦੇ ਹੱਥ ਵੀ ਨਹੀਂ ਹੁੰਦਾ ਗਾ।
ਜੀ।
ਇਹ ਤਾਂ ਸਮਾਂ ਵਾ, ਜੇ ਸਮਾਂ ਸਾਡੇ ਅਨੁਸਾਰ ਹੋਇਆ, ਸਾਡੇ ਲੋਕਾਂ ਦੇ ਅਨੁਸਾਰ ਹੋਇਆ, ਲੋਕਾਂ ਦਾ ਵੱਡਾ ਸਮਰਥਨ ਹੋਇਆ ਨਾਲ, ਫਿਰ 100% ਵੀ ਹੋ ਸਕਦੀਆਂ ਵਾ। ਪਰ ਇਸ ਜਿਹੜੀ ਤੁਹਾਨੂੰ ਖਦਸ਼ਾ ਵਾ ਵੀ ਉਹ ਉੱਥੋਂ ਉੱਠ ਕੇ ਆਉਣ ਵਾਲਾ, ਤੇ ਉਹ ਸਾਫ਼ ਕਰ ਦਈਏ ਵੀ ਜਿਹੜੇ ਉੱਠ ਕੇ ਆਉਣ ਵਾਲੇ ਆ ਜਾਂ ਵੋਟਾਂ ਵਾਲੇ, ਉਹ ਸਾਡੇ ਨਾਲ ਚੱਲੇ ਹੀ ਨਹੀਂ, ਉਹ ਇਸ ਵਾਰ ਜਾ ਹੀ ਨਹੀਂ ਰਹੇ ਗੇ।
ਜੀ, ਹੂੰ ਹੂੰ ਜੀ।
ਉਹ ਤਾਂ ਉਲਟਾ ਸਗੋਂ ਕਹਿ ਰਹੇ ਆ ਵੀ ਸਾਡਾ ਇਸ ਨਾਲ ਸੰਬੰਧ ਹੀ ਕੋਈ ਨਹੀਂ ਗਾ।
ਹੂੰ
ਸੋ ਉਹੋ ਜਿਹੀ ਦਿੱਕਤ ਕੋਈ ਨਹੀਂ ਆਉਂਦੀ ਗੀ।
ਹੂੰ
ਹਾਂ, ਇਹ ਹੈਗਾ ਹੋ ਸਕਦਾ ਵਾ ਵੀ ਕੁਛ ਮੰਗਾਂ ਤੁਹਾਡੀਆਂ ਲੰਮੇ ਦਾਅ ਦੀਆਂ ਹੁੰਦੀਆਂ ਵਾ, ਕੁਛ ਤੁਰੰਤ ਕਰਾਉਣ ਵਾਲੀਆਂ ਹੁੰਦੀਆਂ।
ਜੀ,
ਹੁਣ ਕਰਜ਼ੇ ਤੇ ਲੀਕ ਮਰਾਉਣੀ ਇਹ ਤਾਂ ਤੁਰੰਤ ਵਾਲੀ ਗੱਲ ਹੀ ਹੈ ਨਾ।
ਬਿਲਕੁਲ।
ਜੇ ਸਾਡਾ ਹਜ਼ਾਰਾਂ ਕਰੋੜ ਰੁਪਈਆ, ਲੱਖਾਂ ਕਰੋੜ ਰੁਪਈਆ ਤੁਸੀਂ ਵੱਟੇ ਖਾਤੇ ਪਾਤਾ ਕਾਰਪੋਰੇਟਾਂ ਦਾ, ਤੇ ਸਾਡਾ ਤਾਂ ਬਹੁਤ ਥੋੜਾ ਉਦੋਂ, ਸੰਪੂਰਨ ਕਿਸਾਨਾਂ ਵਿੱਚੋਂ ਤਾਂ ਬਹੁਤ ਥੋੜਾ ਵਾ, ਇਹ ਤੇ ਲੀਕ ਮਾਰਨ 'ਚ ਕੀ ਹਰਜ ਆ।
ਹੂੰ ਜੀ, ਹੂੰ ਹੂੰ
ਸੋ ਅਸੀਂ ਤਾਂ ਅੱਜ ਦੀ ਹਾਲਤ ਵਿੱਚ ਅਸੀਂ ਇਹ ਕਹਾਂਗੇ ਕਿਸਾਨਾਂ ਵਾਸਤੇ ਕੁਛ ਨਾ ਕੁਛ ਜ਼ਰੂਰ ਲੈ ਕੇ ਆਵਾਂਗੇ।
ਜਿੱਦਾਂ ਤੁਸੀਂ ਕਿਹਾ ਕਿ ਜੇ ਸਮਾਂ ਚੰਗਾ ਬਣ ਗਿਆ, ਚੰਗਾ ਹੋਇਆ, ਉਸ ਹਿਸਾਬ ਦੇ ਨਾਲ ਜੇ ਗੱਲ ਕਰ ਲਈਏ, ਜਿੱਦਾਂ ਲੋਕ ਸਭਾ ਇਲੈਕਸ਼ਨ ਸਿਰ ਤੇ ਹੈਗੇ ਨੇ, ਉਮੀਦ ਤਾਂ ਬੜੀ ਹੈ ਕਿ ਇਸ ਵਾਰ ਸਰਕਾਰ ਦੀਆਂ ਜਿਹੜੀਆਂ ਚੀਕਾਂ ਨੇ ਉਹ ਪਹਿਲਾਂ ਨਾਲੋਂ ਵੱਧ ਨਿਕਲਣਗੀਆਂ। ਤੁਸੀਂ ਕੀ ਸੋਚ ਰਹੇ ਹੋ ਕਿ ਇਹੀ ਸੋਚ ਕੇ ਦਿਨਾਂ ਦੀ ਚੋਣ ਕੀਤੀ ਗਈ ਹੈ, ਸਮੇਂ ਦੀ ਚੋਣ ਕੀਤੀ ਗਈ?
ਨਹੀਂ, ਇਹ ਗੱਲ ਨਾ ਦੇਖੋ, ਜਿਹੜੇ ਤਾਂ ਸੰਘਰਸ਼ ਕਰਨ ਵਾਲੇ ਆ ਉਹ ਇਲੈਕਸ਼ਨ ਦੇ ਸਮੇਂ ਨੂੰ ਹੋਰ ਢੰਗ ਨਾਲ ਦੇਖਦੇ ਆ ਤੇ ਇਲੈਕਸ਼ਨ ਲੜਨ ਵਾਲੇ ਹੋਰ ਢੰਗ ਨਾਲ ਦੇਖਦੇ ਆ।
ਹੂੰ ਹਾਂ ਹੂੰ ਹੂੰ
ਹੁਣ ਜਿਹੜੀਆਂ ਜਥੇਬੰਦੀਆਂ ਕੋਈ ਸਾਡੇ ਦੇ ਵਿੱਚੋਂ ਨਾ ਇਲੈਕਸ਼ਨ 'ਚ ਜਾਂਦੀਆਂ ਵਾ, ਜਿਵੇਂ CPI, CPM ਦੀਆਂ, ਜਾਂ ਕੁਛ ਬੰਦੇ ਜਿਹੜੇ ਇਲੈਕਸ਼ਨਾਂ ਦੀ ਸਪੋਰਟ ਕਰਦੇ ਆ, ਉਹ ਇਸ ਢੰਗ ਨਾਲ ਸੋਚਦੇ ਆ ਤੇ ਉਹ ਕਹਿ ਵੀ ਰਹੇ ਆ ਸਾਨੂੰ ਵੀ ਯਾਰ ਇਹ ਅੰਦੋਲਨ ਦਾ ਸਮਾਂ ਨਹੀਂ, ਇਹ ਤਾਂ ਇਲੈਕਸ਼ਨਾਂ ਦਾ ਸਮਾਂ ਤੇ ਇਲੈਕਸ਼ਨ 'ਚ ਜ਼ੋਰ ਲਾਉਣਾ ਚਾਹੀਦਾ।
ਜੀ, ਹੂੰ ਹੂੰ ਹੂੰ
ਪਰ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ ਉਹਨਾਂ ਦਾ ਬੜਾ ਸਾਫ਼ ਹੁੰਦਾ ਵਾ ਵੀ ਇਹ ਸਹੀ ਤੇ ਢੁਕਵਾਂ ਸਮਾਂ ਹੁੰਦਾ ਵਾ ਜਦੋਂ ਇਹਨਾਂ ਦਾ ਇੱਕ ਹੱਥ ਇਲੈਕਸ਼ਨਾਂ ਦੇ ਕਾਰਨ ਬੱਝਿਆ ਹੁੰਦਾ ਵਾ, ਉਦੋਂ ਅਸੀਂ ਦਬਾਅ ਪਾਈਏ ਤਾਂ ਅਸੀਂ ਲੋਕਾਂ ਖਾਤਰ ਕੁਛ ਨਾ ਕੁਛ ਲੈ ਸਕਦੇ ਹਾਂ।
ਹੂੰ ਜੀ, ਹੂੰ
ਰੌਲਾ ਤਾਂ ਆਪਣਾ ਲੜਾਈ ਤਾਂ ਇਹੀ ਹੈ ਨਾ ਵੀ ਅਸੀਂ ਸਾਡੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਉਹਨਾਂ ਨੂੰ ਕੁਛ ਮਿਲੇ, ਆਪਾਂ ਲੜਾਈ ਉਹਨਾਂ ਦੀ ਲੜ ਰਹੇ ਹਾਂ ਵੀ ਉਹਨਾਂ ਨੂੰ ਕੁਛ ਮਿਲੇ, ਵੀ ਅਸੀਂ ਸਮਝਦੇ ਹਾਂ ਵੀ ਇਹ ਢੁਕਵਾਂ ਸਮਾਂ ਹੁੰਦਾ ਵਾ।
ਹੂੰ ਜੀ।
ਇਹ ਦੋ ਅੱਡ ਅੱਡ ਸੋਚਣ ਦੇ ਤਰੀਕੇ ਆ। ਸਾਡੇ ਵਾਸਤੇ ਸੰਘਰਸ਼ ਦਾ ਸਮਾਂ ਤਾਂ ਅਸੀਂ ਸੰਘਰਸ਼ ਕਰਾਂਗੇ।
ਬਿਲਕੁਲ। ਜੇ ਹੁਣ ਆਪਾਂ ਇਸ ਵਿਸ਼ੇ ਤੋਂ ਵਾਪਸ ਦਿੱਲੀ ਤੋਂ ਵਾਪਸ ਪੰਜਾਬ ਵੱਲ ਨੂੰ ਆਈਏ, ਜਿਹੜਾ ਪੰਜਾਬ ਦੇ ਵਿੱਚ ਪਿਛਲੇ ਲਗਭਗ 2 ਕੁ ਹਫ਼ਤਿਆਂ ਤੋਂ ਵਰਤਾਰਾ ਚੱਲ ਰਿਹਾ, ਉਸ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਹੋ? ਭਾਨਾ ਸਿੱਧੂ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ, ਉਸ ਤੋਂ ਬਾਅਦ 1 ਤਰੀਕ ਦਾ ਇਕੱਠ, 29 ਤਰੀਕ ਦਾ ਇਕੱਠ, 3 ਤਰੀਕ ਦਾ ਇਕੱਠ, ਉਹ ਸਾਰੇ ਵਰਤਾਰੇ ਨੂੰ ਕਿੱਦਾਂ ਦੇਖਿਆ ਸਰਦਾਰ ਬਲਦੇਵ ਸਿੰਘ ਜੀਰਾ ਹੋਣਾ ਨੇ?
ਦੇਖੋ, ਅਸੀਂ ਪਹਿਲਾਂ ਜੇ ਸਰਕਾਰ ਵਾਲੇ ਐਂਗਲ ਤੋਂ ਦੇਖੀਏ, ਜਿਹੜਾ ਭਾਨੇ ਨੂੰ ਫੜ ਲੈਣਾ ਵੀ ਇਹਨੇ 10,000 ਰੁਪਈਏ ਦੀ ਮੰਗ ਕੀਤੀ ਆ, ਫੜ ਕੇ ਉਸ ਤੋਂ ਬਾਅਦ ਫਿਰ ਜਦੋਂ ਜ਼ਮਾਨਤ ਹੋਈ ਤੇ ਉੱਤੇ ਇੱਕ ਚੈਨੀ ਖੋਹਣ ਦਾ ਪਰਚਾ ਪਾ ਦੇਣਾ, ਇਹ ਤਾਂ ਪੂਰੀ ਸੂਰੀ ਬਦਲਾ ਲਊ ਕਾਰਵਾਈ ਆ।
ਹੂੰ ਜੀ, ਹੂੰ ਹੂੰ।
ਇਹ ਤਾਂ ਇੱਕ ਤਰ੍ਹਾਂ ਦੇ ਨਾਲ ਬੇਸ਼ੱਕ ਦੀ ਭਾਨਾ ਸਿੱਧੂ ਨੂੰ ਮੋਹਰਾ ਬਣਾ ਲਿਆ, ਪਰ ਇਹ ਇੱਕ ਸਬਕ ਉਹ ਸਿਖਾਉਣਾ ਚਾਹੁੰਦੇ ਸੀ ਸਮੂਹ ਪੰਜਾਬ ਦੇ ਨੌਜਵਾਨਾਂ ਨੂੰ ਵੀ ਦੇਖੋ ਭਾਨੇ ਨੇ ਸਰਕਾਰ ਵਿਰੁੱਧ ਬੋਲਿਆ ਤੇ ਆਹ ਤੁੰਨਿਆ ਪਿਆ ਭਾਨਾ, ਹੁਣ ਨਿਕਲਣ ਨਹੀਂ ਦਿੰਦੇ ਇਹਨੂੰ।
ਜੀ। ਹੂੰ। ਜੀ। ਹੂੰ। ਹੂੰ।
ਤਾਂ ਕਿ ਜਿਹੜੇ ਕੁਛ ਬੋਲਦੇ ਆ ਲੋਕ, ਕੁਛ ਜਿਹੜੇ ਲੜਦੇ ਆ, ਸੰਘਰਸ਼ ਕਰਨ ਵਾਲੇ ਲੋਕ ਆ, ਕੁਛ ਮੀਡੀਆ ਚੋਂ ਵੀ ਹੈਗੇ ਆ, ਵੀ ਉਹ ਵੀ ਇਹ ਗੱਲ ਚੰਗੀ ਤਰ੍ਹਾਂ ਸਮਝ ਜਾਣ ਵੀ ਸਰਕਾਰ ਖਿਲਾਫ ਬੋਲਣਾ ਮਹਿੰਗਾ ਪੈ ਸਕਦਾ।
ਹੂੰ।
ਰਹੀ ਗੱਲ ਦੂਸਰੀ ਜਿਹੜੀ ਉਸ ਤੋਂ ਬਾਅਦ ਚੱਲਿਆ ਵਰਤਾਰਾ, ਕੋਟ ਦੁੰਨੇ ਹਜ਼ਾਰਾਂ ਦਾ ਇਕੱਠ ਸੀ ਜਿਹੜਾ 29 ਤਰੀਕ ਦਾ ਸੀਗਾ।
ਜੀ। ਹੂੰ। ਜੀ।
ਹਜ਼ਾਰਾਂ ਦੇ ਇਕੱਠ ਨੇ ਇੱਕ ਤਾਂ ਗੱਲ ਇਹ ਸਾਬਤ ਕਰਤੀ ਵੀ ਸਰਕਾਰ ਜਿੰਨੇ ਮਰਜ਼ੀ ਦਾਬੇ ਮਾਰ ਲਵੇ, ਜਿੰਨੀਆਂ ਮਰਜ਼ੀ ਰੋਕਾਂ ਲਾ ਲਵੇ, ਹਾਲਾਂਕਿ ਉਸ ਇਕੱਠ ਦੇ ਵਿੱਚ ਵੀ ਨੌਜਵਾਨਾਂ ਨੂੰ ਪੁਲਿਸ ਅਧਿਕਾਰੀਆਂ ਨੇ ਫੋਨ ਕਰ ਕਰ ਡਰਾਇਆ ਵੀ ਨਹੀਂ ਜਾਣਾ, ਫਿਰ ਵੀ ਉਹ ਹਜ਼ਾਰਾਂ ਦਾ ਇਕੱਠ ਸੀ, ਸੰਭਲ ਨਹੀਂ ਰਿਹਾ ਸੀ ਪਿੰਡ ਤੋਂ।
ਹੂੰ, ਬਿਲਕੁਲ। ਹੂੰ।
ਇੱਕ ਗੱਲ ਸਾਬਤ ਕਰਤੀ ਵੀ ਪੰਜਾਬ ਦੇ ਲੋਕ ਡੰਡੇ ਦੇ ਜ਼ੋਰ ਨਾਲ ਤਾਂ ਦਬਾਏ ਨਹੀਂ ਜਾਂਦੇ।
ਹੂੰ।
ਚਲੋ ਉਸ ਤੋਂ ਬਾਅਦ ਉੱਥੋਂ ਐਲਾਨ ਹੁੰਦਾ ਵਾ 5 ਤਰੀਕ ਦਾ।
ਜੀ।
5 ਤਰੀਕ ਤੋਂ ਬਾਅਦ ਐਲਾਨ ਤੋਂ ਬਾਅਦ ਇੱਕ ਵਾਰੀ 1 ਤਰੀਕ 'ਚ ਬਹਿਨੇ ਵੀ ਆ ਸਰਕਾਰ ਨਾਲ ਮੀਟਿੰਗਾਂ 'ਚ, ਪੁਲਿਸ ਅਧਿਕਾਰੀ ਸੀਗੇ, ਉੱਥੇ ਵੀ ਕੋਈ ਸਿੱਟਾ ਨਹੀਂ ਨਿਕਲਦਾ, ਕਿਉਂਕਿ ਗੱਲ ਉੱਥੋਂ ਅੜਿੱਕਾ ਇਸ ਚੀਜ਼ ਦਾ ਪਿਆ ਹੋਇਆ ਸੀ।
ਜੀ।
ਉਹ ਕਹਿੰਦੇ ਸੀ ਭਾਨੇ ਦੀ ਜ਼ਮਾਨਤ ਲਾ ਦਿਓ, ਸਰਕਾਰ ਵੱਲੋਂ ਅਸੀਂ ਕੋਈ ਅੜਿੱਕਾ ਨਹੀਂ ਪਾਉਂਦੇ, ਤੁਹਾਡੀ ਜ਼ਮਾਨਤ ਹੋ ਜਾਊਗੀ।
ਹੂੰ। ਹੂੰ।
ਸਾਡਾ ਇਹ ਸੀ ਵੀ ਜੇ ਜ਼ਮਾਨਤ ਕਰਾਤੀ ਫਿਰ ਤਾਂ ਅਸੀਂ ਦੋਸ਼ੀ ਬਣ ਗਏ, ਫਿਰ ਤਾਂ ਉਹ ਟ੍ਰਾਇਲ ਚੱਲ ਪਿਆ, ਫਿਰ ਕੱਲ੍ਹ ਨੂੰ ਬੰਦਾ ਜ਼ਮਾਨਤ ਭੁਗਤਦਾ ਫਿਰੂਗਾ, ਤਰੀਕਾ ਭੁਗਤਦਾ ਫਿਰੂਗਾ ਉਹ।
ਹੂੰ। ਹੂੰ। ਤਰੀਕਾ। ਹੂੰ। ਹੂੰ।
ਸੋ ਅਸੀਂ ਉਸ ਗੱਲ 'ਤੇ ਨਾ ਕਰਤੀ ਅਤੇ ਇਸੇ ਕਰਕੇ ਹੀ ਇੱਕ ਦਿੱਲੀ ਮੋਰਚਾ ਸਿਰ 'ਤੇ ਆ ਰਿਹਾ ਵਾ, 13 ਨੂੰ ਦਿਨ ਥੋੜ੍ਹੇ ਸੀ।
ਜੀ।
ਅਸੀਂ ਉਹ 5 ਦਾ ਪ੍ਰੋਗਰਾਮ ਛੇਤੀ ਕੀਤਾ, 3 ਦਾ ਕੀਤਾ।
ਹੂੰ।
3 ਦੀ ਕਾਲ ਦਿੱਤੀ। 3 ਦੀ ਕਾਲ ਦੇ ਵਿੱਚ ਵੇਖੋ ਤੁਸੀਂ ਉਹਨਾਂ ਨੇ ਕਿੰਨਾ ਜ਼ੋਰ ਲਾਇਆ ਅਤੇ ਕਿੰਨੀ ਸਖਤੀ ਕੀਤੀ ਆ, ਕਿੰਨੇ ਨਾਕੇ ਆ।
ਹੂੰ। ਹੂੰ।
ਪਰ ਦੇਖੋ ਸ਼ਾਮ ਤੱਕ ਕਿਉਂ 1-2 ਵਜੇ ਤੋਂ ਬਾਅਦ ਬਾਜੀ ਪੁੱਠੀ ਪੈਣੀ ਸ਼ੁਰੂ ਹੋ ਗਈ ਸੀ।
ਬਿਲਕੁਲ। ਹੂੰ।
ਪੁਲਿਸ ਪ੍ਰਸ਼ਾਸਨ ਨੂੰ ਪਿੱਛੇ ਹਟਣਾ ਪੈ ਗਿਆ ਸੀਗਾ।
ਹੂੰ।
ਆਗੂ ਜਿਹੜੇ ਘਰਾਂ 'ਚ ਨਜ਼ਰਬੰਦ ਕੀਤੇ ਸੀਗੇ ਮੁੜ ਕੇ ਤਾਂ ਉਹ ਵੀ ਛੱਡਣੇ ਪੈ ਗਏ ਉਹਨਾਂ ਨੂੰ।
ਹੂੰ।
ਅਤੇ ਜਿਸ ਤਰ੍ਹਾਂ ਲੋਕਾਂ ਨੇ ਬਠਿੰਡੇ ਤੋਂ ਲੈ ਕੇ ਪਟਿਆਲੇ ਤੱਕ ਜਿਵੇਂ ਨਾਕੇ ਤੋੜੇ, ਬਰਨਾਲਿਓਂ ਬੰਦੇ ਚੱਲੇ, ਵੀ ਉਹ ਸਾਰੇ ਦੇ ਵਿੱਚੋਂ ਸਰਕਾਰ ਪਿੱਛੇ ਹਟੀ ਆ।
ਜੀ। ਹੂੰ। ਹੂੰ।
ਜਿਹੜਾ ਹੁਣ ਸਮਾਂ ਲਿਆ ਵਾ ਉਹ ਲੱਗਦਾ ਨਹੀਂ ਗਾ ਵੀ ਉਹਦੇ 'ਚ ਕੁਝ ਲਿਖਤੀ ਹੋਇਆ ਵਾ ਸਮਝੌਤਾ ਵੀ ਉਹ 'ਚੋਂ ਕੋਈ ਪਿੱਛੇ ਹਟੂਗਾ, ਪਰ ਜੇ ਪਿੱਛੇ ਹਟਦੇ ਆ ਉਹਦਾ ਵੀ ਸਰਕਾਰ ਨੂੰ ਨੁਕਸਾਨ ਹੋਊਗਾ, ਫਾਇਦਾ ਉਹ 'ਚੋਂ ਕੋਈ ਨਹੀਂ।
ਜੀ। ਹੂੰ। ਹੂੰ। ਜੀ। ਹੂੰ। ਜੀਰਾ ਸਾਹਿਬ, ਮੈਂ ਨਾ ਮੀਟਿੰਗਾਂ ਵਾਲੀ ਗੱਲ ਥੋੜ੍ਹੀ ਡਿਟੇਲ ਦੇ ਵਿੱਚ ਜਾਣਨੀ ਚਾਹੁੰਦਾ, ਕਿਉਂਕਿ ਤੁਸੀਂ ਦੋਵਾਂ ਮੀਟਿੰਗਾਂ ਦੇ ਵਿੱਚ ਸੀਗੇ, ਮੌਜੂਦ ਸੀਗੇ। ਕਿਹਾ ਇਹ ਜਾ ਰਿਹਾ ਕਿ ਜਿਹੜਾ ਸਮਝੌਤਾ ਹੁਣ ਹੋਇਆ ਵੀ 10 ਤਰੀਕ ਤੱਕ ਜਿਹੜਾ ਹੈਗਾ ਭਾਨੇ ਨੂੰ ਛੱਡ ਦਿੱਤਾ ਜਾਵੇਗਾ। ਕਹਿ ਰਿਹਾ ਕਿ ਇਹ ਸਮਝੌਤਾ ਤਾਂ ਪਹਿਲੀ ਮੀਟਿੰਗ ਦੇ ਵਿੱਚ, ਦੂਜੀ ਮੀਟਿੰਗ ਦੇ ਵਿੱਚ ਵੀ ਹੁੰਦਾ ਸੀ, ਉਦੋਂ ਨਹੀਂ ਮੰਨੇ ਜਾਂ ਨਹੀਂ ਕੀਤਾ ਗਿਆ। ਇਹ ਸਿਰਫ ਲੱਖਾ ਸਿੰਘ ਸਿਧਾਣਾ ਨੂੰ ਹੀਰੋ ਬਣਾਉਣ ਦੀ ਖਾਤਰ ਜਿਹੜਾ ਸਮਾਂ ਆ, ਜਿਹੜਾ ਉਹ ਪ੍ਰੋਗਰਾਮ ਆ, ਉਹਨੂੰ ਸਾਰਾ ਕੀਤਾ ਗਿਆ ਤੇ ਲੱਖੇ ਨੂੰ ਹੀਰੋ ਬਣਾ ਕੇ ਜਿਹੜੀ ਸਹਿਮਤੀ ਆ ਉਹ ਬਣੀ ਆ।
ਨਹੀਂ, ਇਸ ਤਰ੍ਹਾਂ ਨਹੀਂ ਗਾ।
ਹੂੰ
ਪਹਿਲੀ ਮੀਟਿੰਗਾਂ ਇਹ 2 ਦਿਨ ਲਗਾਤਾਰ ਚੱਲੀਆਂ।
ਜੀ।
ਪਹਿਲਾਂ ਹੋਈ 1 ਤਰੀਕ ਨੂੰ।
ਹਾਂਜੀ।
1 ਤਰੀਕ ਨੂੰ ਐਸਐਸਪੀ ਬਰਨਾਲਾ, ਐਸਐਸਪੀ ਬਠਿੰਡਾ ਵਿੱਚ ਸੀਗੀ ਮੀਟਿੰਗ ਦੇ।
ਜੀ ਜੀ।
ਉੱਦਣ ਉਹ ਸਹੀ ਕਹਿੰਦੇ ਸੀਗੇ ਵੀ ਅਸੀਂ ਉੱਚੇ ਅਧਿਕਾਰੀਆਂ ਨਾਲ ਗੱਲ ਕਰ ਲਈ ਆ, ਬਿਲਕੁਲ ਪੋਜ਼ੀਟਿਵ ਆ, ਜਿਵੇਂ ਤੁਸੀਂ ਕਹੋਗੇ ਉਵੇਂ ਹੋ ਜਾਊਗਾ, ਤੇ ਬਸ ਅਸੀਂ ਹੋਰ ਆਪਦੇ ਉੱਚ ਅਧਿਕਾਰੀ ਵਿੱਚ ਬਹਾਉਣਾ ਚਾਹੁੰਦੇ ਆ।
ਹੂੰ ਹੂੰ ਜੀ।
ਇਸ ਕਰਕੇ ਉਹ ਮੀਟਿੰਗ ਕਰ ਲਈ ਸੀ 2 ਤਰੀਕ ਦੀ।
ਹੂੰ
2 ਤਰੀਕ ਨੂੰ ਫੂਲ ਸਾਹਿਬ ਸੀਗੇ, ਮੈਂ ਨਹੀਂ ਸੀਗਾ, ਪਰ ਮੈਨੂੰ ਰਿਪੋਰਟ ਸਾਰੀ ਆ ਉਹਦੀ ਮੀਟਿੰਗ ਦੀ।
ਜੀ ਜੀ ਜੀ।
ਹੋਰ ਕਿਤੇ ਡਿੱਕਾ ਨਹੀਂ ਸੀ ਕੋਈ, ਪਰਚੇ ਵਾਪਸ ਲੈਣ ਤੇ ਵੀ ਨਹੀਂ ਸੀਗਾ, ਸਾਰਾ ਹੋ ਗਿਆ ਸੀ ਵੀ ਅਸੀਂ ਇਹ ਕੇਸ ਵਾਪਸ ਲੈ ਲਾਂਗੇ, ਪਰ ਸਮਾਂ ਲੱਗੂ ਥੋੜ੍ਹਾ ਜਿਹਾ, ਤੁਸੀਂ ਐਂ ਕਰੋ ਵੀ ਜ਼ਮਾਨਤ ਕਰਾ ਲਓ ਉਹਦੀ।
ਹੂੰ ਹੂੰ ਜੀ। ਹੂੰ ਹੂੰ ਗੱਲ ਜ਼ਬਾਨ ਤੇ ਅੜੀ ਸੀ।
ਗੱਲ ਇਸ ਗੱਲ 'ਤੇ ਅੜੀ ਸੀਗੀ।
ਹੂੰ
ਉਹ ਤਾਂ ਕੋਈ ਓਹਲਾ ਨਹੀਂ ਗਾ। ਉਸ ਦਿਨ 3-4 ਵਾਰੀ ਬਾਹਰ ਆਏ ਇਹ ਮੀਡੀਆ ਨਾਲ ਗੱਲ ਕਰਨ, ਉਹ ਫੇਰ ਸੱਦ ਲੈਂਦੇ ਸੀ ਵਾਪਸ ਵੀ ਆਜੋ ਗੱਲ ਕਰਦੇ, 10 ਮਿੰਟ ਹੋਰ ਦਿਓ।
ਹੂੰ ਜੀ। ਹੂੰ ਹੂੰ
ਉਸ ਦਿਨ ਇਹ ਗੱਲ ਦਾ ਡਿੱਕਾ ਬਣਿਆ। ਇੱਕ ਡਿੱਕਾ ਇਹ ਸੀਗਾ ਵੀ ਉਹ ਕਹਿ ਰਹੇ ਸੀਗੇ ਜਿਹੜੀ ਸਾਡੀ ਮੀਟਿੰਗ ਹੋਈ ਆ 1 ਤਰੀਕ ਨੂੰ,
ਜੀ।
ਨਾ ਇੱਕ ਨਾ ਨਾ ਇਹ ਇੱਕ 29 ਨੂੰ ਹੋਈ ਆ, ਇੱਕ 29 ਦਾ ਪ੍ਰੋਗਰਾਮ ਸੀਗਾ, 30 29 ਤੇ 30, 29 ਦਾ ਪ੍ਰੋਗਰਾਮ ਸੀ, 30 ਤੇ 30 ਤਰੀਕ ਨੂੰ ਜਿਹੜੀ ਮੀਟਿੰਗ ਹੋ ਜੇ ਉਹਦੇ 'ਚ ਥੋੜ੍ਹਾ ਜਿਹਾ ਕੜਿੱਕਾ ਪਾਉਂਦੇ ਸੀ ਵੀ 1 ਤਰੀਕ ਨੂੰ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਪ੍ਰੋਗਰਾਮ ਦਿੱਤਾ ਹੋਇਆ ਵਾ ਜਿਹੜਾ, ਵੀ ਉਹ ਤੁਸੀਂ ਜ਼ਿੰਮੇਵਾਰੀ ਚੱਕਦੇ ਆ ਵਾਪਸ ਲਾਓਗੇ।
ਇੱਕ 29 ਨੂੰ ਹੋਈ, ਇੱਕ 1 ਨੂੰ ਹੋਈ। ਹੂੰ ਜੀ, 29 ਦਾ ਪ੍ਰੋਗਰਾਮ ਸੀ। ਹੂੰ ਹੂੰ ਹੂੰ
ਅਸੀਂ ਕਿਹਾ ਵੀ ਉਹਨੇ ਆਪ ਪ੍ਰੋਗਰਾਮ ਦਿੱਤਾ ਹੋਇਆ ਵਾ, ਅਸੀਂ ਉਹਦੀ ਕਿਵੇਂ ਜ਼ਿੰਮੇਵਾਰੀ ਚੱਕ ਸਕਦੇ ਹਾਂ, ਵੀ ਉਹਦੇ ਨਾਲ ਤੁਸੀਂ ਆਪ ਗੱਲ ਕਰੋ।
ਹਾਂ। ਹੂੰ ਜੀ।
ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਕਿ ਨਹੀਂ ਕੀਤੀ। ਅਸੀਂ ਕਿਹਾ ਵੀ ਅਸੀਂ ਸਿਰਫ ਇਹ ਗਰੰਟੀ ਦਿੰਦੇ ਹਾਂ ਵੀ ਸਾਡੇ ਚੋਂ ਜਿੰਨੇ ਆਗੂ ਬੈਠੇ, ਕਿਸਾਨ ਜਥੇਬੰਦੀਆਂ ਬੈਠੀਆਂ, ਲੱਖੇ ਹੋਣੀ ਬੈਠੇ ਆ, ਹਾਂ ਜੇ ਤੁਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰ ਦਿੰਦੇ ਆ ਫਿਰ ਤਾਂ ਮਸਲਾ ਹੀ ਮੁੱਕ ਜਾਣਾ, ਫਿਰ ਤਾਂ 1 ਤਰੀਕ ਨੂੰ ਵੀ ਕੋਈ ਮਸਲਾ ਨਹੀਂ ਰਹਿ ਜਾਣਾਗਾ, ਆ ਫਿਰ ਉਹ ਮਾਨ ਸਾਹਿਬ ਕਿਉਂ ਜਾਣਗੇ।
ਹੂੰ ਜੀ। ਹੂੰ ਹੂੰ ਫਿਰ ਮਾਨ ਸਾਹਿਬ ਵੀ ਕਿਉਂ ਜਾਣਗੇ? ਹੂੰ
ਤੇ ਉਸ ਦਿਨ ਇਸ ਗੱਲ 'ਤੇ ਨਿਬੜ ਗਈ ਸੀ ਵੀ ਕੱਲ੍ਹ ਨੂੰ ਗੱਲ ਕਰਾਂਗੇ। ਫਿਰ ਜਿਹੜੀ 1 ਤਰੀਕ ਨੂੰ ਮੀਟਿੰਗ ਹੋਈ ਆ, ਉਸ ਦਿਨ ਮਾਨ ਸਾਹਿਬ ਉਹਨਾਂ ਨੂੰ ਤਾਂ ਉਹਨਾਂ ਨੇ ਪ੍ਰੋਗਰਾਮ ਚਲੋ ਫੇਲ ਕਰਤਾ।
ਜੀ।
ਉਸ ਦਿਨ 1 ਤਰੀਕ ਵਾਲੀ ਮੀਟਿੰਗ ਦੇ ਵਿੱਚ ਉਹ ਜ਼ਮਾਨਤ ਵਾਲੀ ਗੱਲ ਅੜ ਗਈ, ਜਿਹਦੇ 'ਚੋਂ ਇਹ 3 ਦਾ ਪ੍ਰੋਗਰਾਮ ਸਟੈਂਡ ਕਰਦਾ ਰਿਹਾ।
ਹੂੰ ਹੂੰ
ਹੋਰ ਕੋਈ ਇਹ ਗੱਲ ਨਹੀਂ ਸੀ ਵੀ ਉਹ ਹੀਰੋ ਬਣਾਉਣਾ ਚਾਹੁੰਦੇ ਸੀ ਕਿਸੇ ਨੂੰ।
ਹੂੰ
ਚਲੋ ਉਹ ਲੱਖੇ ਨੂੰ ਹੀਰੋ ਬਣਾਉਣਾ ਚਾਹੁੰਦੇ ਹੋਣਗੇ, ਹੁਣ ਫੂਲ ਸਾਹਿਬ ਨੂੰ ਤਾਂ ਨਹੀਂ ਹੀਰੋ ਬਣਾਉਣਾ ਚਾਹੁੰਦੇ, ਜਾਂ ਕਾਕਾ ਕੋਰੜਾ ਸੀਗਾ, ਜਸਵਿੰਦਰ ਲੌਂਗੋਵਾਲ ਸੀਗਾ, ਇਹਨਾਂ ਨੂੰ ਤਾਂ ਹੀਰੋ ਬਣਾਉਣ ਵਾਲੀ ਗੱਲ ਨਹੀਂ ਨਾ ਕੋਈ।
ਹੂੰ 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 ਹੂੰ
ਨਾਲੇ ਸਾਰਿਆਂ ਨੂੰ ਪਤਾ ਵਾ, ਹੋ ਸਕਦਾ ਲੱਖੇ ਨੇ ਤਾਂ ਐਮਪੀ ਦੇ ਇਲੈਕਸ਼ਨ ਲੜਨੇ ਆ, ਉਹ ਤਾਂ ਕਹਿ ਰਿਹਾ ਮੈਂ ਲੜਨੇ ਆ, ਅਸੀਂ ਤਾਂ ਕੋਈ ਇਲੈਕਸ਼ਨ ਨਹੀਂ ਲੜਨੇ, ਨਾ ਲੌਂਗੋਵਾਲ ਨੇ ਲੜਨੇ, ਨਾ ਅਸੀਂ ਲੜਨੇ, ਨਾ ਕਾਕੇ ਹੋਰਾਂ ਨੇ ਲੜਨੇ ਆ, ਸਾਡਾ ਤਾਂ ਕੋਈ ਰੌਲਾ ਨਹੀਂ।
ਜੀ। ਹਾਂ ਜੀ। ਹੂੰ ਪਰ ਦੁਨੀਆ ਬਲਦੇਵ ਸਾਹਿਬ, ਜੀਰਾ ਸਾਹਿਬ ਛੱਡਦੀ ਕਿਸੇ ਪਾਸੇ ਨਹੀਂ। ਜੇਕਰ ਕਿਸਾਨ ਆਗੂਆਂ ਕੋਲੋਂ ਨਹੀਂ ਪਹੁੰਚਿਆ ਜਾਂਦਾ ਉਸ ਦਿਨ, ਲੱਖਾ ਸਿੰਘ ਸਿਧਾਣਾ ਤੋਂ ਨਾ ਪਹੁੰਚਿਆ ਜਾਂਦਾ, ਜਿਵੇਂ ਪਹਿਲਾਂ ਇੱਕ ਜਿਹੜਾ ਪ੍ਰੋਗਰਾਮ ਸੀਗਾ ਲੁਧਿਆਣੇ ਵਾਲਾ, ਉਹਦੇ ਵਿੱਚ ਨਹੀਂ ਪਹੁੰਚਿਆ ਗਿਆ ਤੇ ਉਦੋਂ ਕਹਿ ਦਿੱਤਾ ਕਿ ਸਰਕਾਰ ਨਾਲ ਮਿਲ ਗਏ, ਗਏ ਨਹੀਂ, ਘਰਾਂ ਚੋਂ ਨਿਕਲੇ ਨਹੀਂ। ਹੁਣ ਵੀ ਜਿਵੇਂ ਸੁੱਖ ਜਗਰਾਉਂ ਹੋਣਾਂ ਦੀਆਂ ਫੋਟੋਆਂ ਪਾ ਕੇ ਲਿਖਿਆ ਜਾ ਰਿਹਾ ਕਿ ਆਹ ਵੇਖ ਲਓ ਘਰੇ ਬੈਠੇ ਸੀ, ਇਹ ਤਾਂ ਨਿਕਲੇ ਹੀ ਨਹੀਂ ਘਰਾਂ ਦੇ ਵਿੱਚੋਂ, ਜਾਣ ਕੇ ਨਹੀਂ ਗਏ, ਸਰਕਾਰ ਨਾਲ ਰਲ ਗਏ। ਤੇ ਜੇ ਕੋਈ ਪਹੁੰਚ ਜਾਂਦਾ ਵਾ ਉਹਨੂੰ ਵੀ ਕਹਿ ਦਿੱਤਾ ਜਾਂਦਾ ਕਿ ਸਰਕਾਰ ਨਾਲ ਰਲ ਗਿਆ, ਵੀ ਇਹਨੂੰ ਜਾਣ ਕੇ ਪਹੁੰਚਾ ਦਿੱਤਾ ਗਿਆ, ਇਹਨੂੰ ਹੀਰੋ ਬਣਾ ਦਿੱਤਾ ਗਿਆ। ਇਹ ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਦੇਖੋ, ਇੱਕ ਨਾ ਨਵੀਂ ਪ੍ਰਜਾਤੀ ਪੈਦਾ ਹੋ ਗਈ, ਮੇਰੇ ਸ਼ਬਦ ਥੋੜ੍ਹੇ ਤਿੱਖੇ ਆ।
ਅੱਛਾ ਜੀ।
ਉਹਨਾਂ ਦਾ ਕੰਮ ਆ ਵੀ ਸੋਸ਼ਲ ਮੀਡੀਆ 'ਤੇ ਬਹਿ ਕੇ
ਹੂੰ
ਹਰ ਉਹ ਮਸਲਾ ਲੱਭਣਾ ਜਿੱਥੋਂ ਉਹਨਾਂ ਨੂੰ ਵਿਊ ਮਿਲ ਸਕਦੇ ਆ।
ਜੀ।
ਮਸਲਾ ਰਹਿ ਗਿਆ ਵਿਊਆਂ ਦਾ।
ਹੂੰ।
ਸਾਡੀ ਬਦਕਿਸਮਤੀ ਆ ਵੀ ਸਾਡੀਆਂ ਜਿੱਥੇ ਅਣਖਾਂ ਦੀਆਂ ਗੱਲਾਂ ਹੁੰਦੀਆਂ ਸੀ, ਉੱਥੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਸਾਡੀਆਂ ਧੀਆਂ ਭੈਣਾਂ ਵੀ ਮੰਨ ਲਓ ਕਿ ਉਹੋ ਜਿਹਾ ਨੱਚ ਟੱਪ ਕੇ ਵਿਊਆਂ ਦੇ ਮਸਲੇ 'ਚ ਕਰਦੀਆਂ ਵਾ ਉਹ ਵੀ ਸਾਡੀ ਫੈਨ ਫੋਲੋਇੰਗ ਵਧੇ, ਵਿਊ ਵੱਧ ਆਉਣ।
ਬਿਲਕੁਲ। ਹੂੰ। ਜੀ। ਹੂੰ।
ਉਸੇ ਤਰ੍ਹਾਂ ਹੀ ਇਹ ਆ, ਇਹ ਨੱਚਦੇ ਟੱਪਦੇ ਨਹੀਂ ਗੇ, ਬਸ ਇਹਨਾਂ ਨੇ ਦੇਖਣਾ ਵਾ ਵੀ ਕਿਹੜਾ ਮਸਲਾ ਇਸ ਵੇਲੇ ਉੱਭਰਿਆ ਹੋਇਆ, ਉਹਦੇ ਉਲਟ ਬੋਲੋ, ਉਲਟ ਬੋਲੋ ਵਿਊ ਵੱਧ ਆਉਣਗੇ।
ਹੂੰ। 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 ਜੀ।
ਵੀ ਹੁਣ ਕੋਈ ਲੱਖੇ ਦੇ ਉਲਟ ਬੋਲੂਗਾ, ਵਿਊ ਵੱਧ ਆਉਣਗੇ, ਲੱਖਾ ਚਿਹਰਾ ਉੱਭਰਿਆ ਹੋਇਆ ਵਾ।
ਹੂੰ। ਜੀ।
ਕੋਈ ਜਥੇਬੰਦੀਆਂ ਨੂੰ ਗਾਲਾਂ ਕੱਢ ਲੂ, ਕਿਸਾਨ ਯੂਨੀਅਨਾਂ ਨੂੰ, ਹੁਣ ਕਿਸਾਨ ਯੂਨੀਅਨ ਉੱਭਰੀਆਂ ਹੋਈਆਂ ਵਾ ਉਹ ਵਾ।
ਹੂੰ। ਹੂੰ।
ਸੋ ਮੈਨੂੰ ਲੱਗਦਾ ਵਾ ਇਹਦਾ ਤਾਂ ਕੋਈ ਜ਼ਿਆਦਾ ਆਪਾਂ ਨੂੰ ਨਹੀਂ ਮੰਨ, ਸਗੋਂ ਸਿਆਣੇ ਬੰਦਿਆਂ ਨੂੰ ਇਹ ਸਮਝਣਾ ਚਾਹੀਦਾ ਵਾ ਵੀ ਉਹ ਇਸ ਫੇਸਬੁੱਕ ਵਾਲੇ ਚੱਕਰ 'ਚ ਨਾ ਪੈਣ, ਕਿਉਂਕਿ ਕੋਈ ਟਾਈਮ ਸਾਡੇ ਤੋਂ ਪਹਿਲਾਂ ਜਾਂ ਅਸੀਂ ਤਾਂ ਸਾਡੀ ਉਮਰ ਛੋਟੀ ਆ, ਜਿਵੇਂ ਫੂਲ ਸਾਹਿਬ ਹੁਣੀ ਆ, ਹੋਰ ਪੁਰਾਣੇ ਆਗੂ ਆ, ਇਹ ਆਗੂ ਬਣਦੇ ਸੀਗੇ ਜੁੱਤੀ ਘਸਾ ਕੇ ਲੋਕਾਂ ਤੱਕ ਜਾ ਕੇ, ਚੱਪਲਾਂ ਘਸਾ ਘਸਾ ਕੇ।
ਹੂੰ। ਜੀ। ਜੀ। ਹੂੰ। ਜੀ।
ਹੁਣ ਆਗੂ ਬਣਦੇ ਆ ਮੋਬਾਇਲ 'ਚੋਂ।
ਹੂੰ।
ਹੁਣ ਉਹ ਕੋਈ ਵੀ ਪੁੱਠਾ ਸਿੱਧਾ ਬੋਲਦੇ, ਉਹ ਕਿਹੜਾ ਕੋਈ ਪੁੱਛਣਾ ਕਿਸੇ ਨੇ, ਬੋਲੀ ਚੱਲੋ ਅਤੇ ਗਾਲਾਂ ਕੱਢੀ ਚੱਲੋ ਅਤੇ ਉਹ ਬਸ ਚਿਹਰਾ ਬਣ ਜਾਂਦੇ ਆ।
ਹੂੰ। ਹੂੰ।
ਇਸੇ ਤਰ੍ਹਾਂ ਹੀ ਹੁਣ ਜੇ ਜਾਂਦੇ ਉੱਥੇ ਤਾਂ ਮਾੜੇ, ਹੁਣ ਤਾਂ ਇਸ ਗੱਲ 'ਤੇ ਲੜੀ ਜਾਂਦੇ ਆ ਵੀ ਇਹ ਭਾਨੇ ਦੇ ਮਗਰ ਕਾਹਤੋਂ ਗਏ ਅਤੇ ਅੰਮ੍ਰਿਤਪਾਲ ਮਗਰ ਕਿਉਂ ਨਹੀਂ ਗਏ।
ਹਾਂ। ਹੂੰ।
ਹੁਣ ਉਹ ਐਡੇ ਨਿਕੰਮੇ ਬੰਦੇ, ਉਹਨਾਂ ਨੂੰ ਇਹ ਨਹੀਂ ਪਤਾ ਗਾ ਵੀ ਅੰਮ੍ਰਿਤਪਾਲ ਦੇ ਹੱਕ 'ਚ ਤਾਂ ਅਸੀਂ ਉਦੋਂ ਵੀ ਬੋਲੇ ਹਾਂ, ਅਸੀਂ ਵੀ ਬੋਲੇ ਹਾਂ, ਸਾਰੇ ਬੋਲੇ ਤਕਰੀਬਨ, ਚਲੋ ਕੋਈ ਘੱਟ ਬੋਲਿਆ, ਕੋਈ ਵੱਧ ਬੋਲਿਆ।
ਬਿਲਕੁਲ। ਹੂੰ। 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 ਕਿਸਾਨ ਜੇ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਪਹਿਲ ਹੀ ਫੂਲ ਸਾਹਿਬ ਨੇ ਕੀਤੀ ਸੀ amritpalsingh ਦੇ ਹੱਕ ਦੇ ਵਿੱਚ ਬੋਲਣ।
ਹਾਂ, ਹੱਕ ਦੇ ਵਿੱਚ ਬੋਲਣ ਦੀ ਹੱਕ।
ਹੂੰ।
ਉਹ ਹੁਣ ਇਹ ਜਿਹੜਾ ਕੱਚ ਘਰੜ ਗਿਆਨ ਆ ਨਾ, ਇਹ ਬੜਾ ਖਤਰਨਾਕ।
ਹੂੰ।
ਹੁਣ ਉਹ ਫੇਸਬੁੱਕ ਚਲਾਉਣ ਨੂੰ ਪਤਾ ਹੈ ਨਹੀਂਗਾ, ਉਹ ਸੁਣੀ ਸੁਣਾਈ ਗੱਲ, ਜਿਵੇਂ ਉਹ ਕਾਮਰੇਡਾਂ ਨੂੰ ਗਾਲਾਂ ਕੱਢੀ ਜਾਂਦੇ ਆ, ਹੁਣ ਉਹਨੂੰ ਇਹ ਵੀ ਨਹੀਂ ਪਤਾ ਵੀ ਕਾਮਰੇਡ ਕੌਣ ਹੁੰਦੇ ਆ।
ਹੂੰ। ਹੂੰ। ਹੂੰ।
ਜਿਹੜਾ ਬੰਦਾ ਉਹਨਾਂ ਨੂੰ ਕੋਈ ਲੱਗਦਾ ਗੱਲ ਕਰਦਾ, ਉਹਦੇ 'ਤੇ ਲੈਵਲ ਕਾਮਰੇਡ ਦਾ, ਚਾਹੇ ਬੰਦਾ ਅੰਮ੍ਰਿਤਧਾਰੀ ਹੋਵੇ, ਹੈ ਨਾ।
ਹੂੰ। ਹੂੰ।
ਸੋ ਉਹ ਹੁਣ ਕਹੀ ਜਾਂਦੇ ਆ ਆਪਣੇ ਕਿਸਾਨ 13 ਤਰੀਕ ਦੀ ਨੂੰ ਲੈ ਕੇ ਵੀ ਇਹਨਾਂ ਕੋਲੇ ਕਾਮਰੇਡਾਂ ਕੋਲੇ ਪੈਸੇ ਮੁੱਕ ਗਏ ਹੋਣੇ ਆ, ਇਹ ਤਾਂ ਚੱਲੇ ਆ, ਹੁਣ ਇਹਨਾਂ ਕੋਲੇ ਪੈਸੇ ਮੁੱਕ ਗਏ, ਹੁਣ ਤਾਂ ਦਿੱਲੀ ਚੱਲੇ ਆ।
ਹੂੰ। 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 ਹੂੰ।
ਉਹ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਵਾ ਵੀ ਭਰਾਵੋ, ਜਿਹੜਾ ਤੁਹਾਨੂੰ ਲੱਗਦਾ ਨਾ ਸਾਡੇ ਕੋਲੋਂ ਪੈਸੇ ਮੁੱਕ ਗਏ, ਪੈਸੇ ਅਸੀਂ ਦੇ ਦਿੰਦੇ ਹਾਂ ਤੁਹਾਨੂੰ, ਜਿੰਨੇ ਕਹੋਗੇ ਪੈਸੇ ਦੇ ਦਿੰਦੇ ਹਾਂ, ਪਰ ਜਿਹੜੀਆਂ ਸਾਡੀਆਂ ਮੰਗ ਪੱਤਰ ਆ, ਸਾਡੀਆਂ 10 ਮੰਗਾਂ ਸਾਨੂੰ ਉਹ ਬਣਵਾ ਦਿਓ, ਸਾਡੇ ਕਿਸਾਨਾਂ ਨੂੰ MSP ਦਵਾ ਦਿਓ, ਸਾਡੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਾ ਦਿਓ, ਪੈਸੇ ਅਸੀਂ ਆਪਦੇ ਕਿਸਾਨਾਂ ਤੋਂ ਇਕੱਠੇ ਕਰਕੇ ਦੇ ਦਿੰਦੇ ਹਾਂ, ਤੁਹਾਨੂੰ ਦੇ ਦਿੰਦੇ ਹਾਂ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਬਿਲਕੁਲ।
ਕੋਈ ਗੱਲ ਬੰਦਾ ਕਿਸੇ ਗੱਲ 'ਤੇ ਤਾਂ ਆਵੇ ਨਾ।
ਬਿਲਕੁਲ।
ਹਾਂ, ਕੁਛ ਕਹਿ ਰਹੇ ਆ ਵੀ ਹੁਣ ਤੁਹਾਡੇ ਨਾਲ ਨੌਜਵਾਨਾਂ ਨੇ ਨਹੀਂ ਤੁਰਨਾ।
ਹੂੰ।
ਆਹ ਦੇਖ ਲਓ, ਤੁਹਾਡੇ ਨਾਲ ਉੱਥੇ ਸਾਰੇ ਨੌਜਵਾਨ ਫੂਲ ਸਾਹਿਬ ਦੀ ਅਗਵਾਈ 'ਚ ਸੀ ਜਾਂ ਹੋਰ ਆਗੂਆਂ ਦੀ ਅਗਵਾਈ ਦੇ ਵਿੱਚ ਸੀ ਨਾ।
ਜੀ। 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 ਜੀ।
ਜਦੋਂ ਉੱਥੇ ਐਲਾਨ ਕੀਤਾ ਵਾ 13 ਤਰੀਕ ਦਾ, ਕਿਵੇਂ ਥੱਲਿਓਂ ਜੈਕਾਰੇ ਛੱਡੇ ਗਏ ਆ।
ਹੂੰ। ਬਿਲਕੁਲ।
ਸੋ ਇਹ ਬੰਦੇ ਜਿਹੜੇ ਉਹ ਆ ਵੀ ਮੈਂ ਨਹੀਂ ਤੇਰੇ ਵਸਣਾ, ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਆ, ਇਹ ਉਹ ਲੋਕ ਆ।
ਹੂੰ। ਜੀ।
ਇਹ ਸਿਰਫ ਆਪਦੇ ਵਿਊਆਂ ਦੇ ਚੱਕਰ 'ਚ ਆ, ਇਹਨਾਂ ਦਾ ਪੰਜਾਬ ਨਾਲ ਕੋਈ ਵਾਸਤਾ ਨਹੀਂ, ਕਿਸੇ ਧਰਮ ਨਾਲ ਕੋਈ ਵਾਸਤਾ ਨਹੀਂ, ਇਹ ਸਿਰਫ ਆਪਦੀਆਂ ਰੋਟੀਆਂ ਸੇਕਣ ਵਾਲੇ ਆ ਅਤੇ ਆਪਦਾ ਚਿਹਰਾ ਚਮਕਾਉਣ ਵਾਲੇ ਆ।
ਹੂੰ। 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 ਜੀ ਦੱਸੋ, ਲਾਸਟ ਸਵਾਲ ਆ, ਨੌਜਵਾਨ ਜ਼ਰੂਰ ਜਾਣਗੇ, ਜਦੋਂ ਤੁਸੀਂ ਕਿਹਾ ਕਿ ਜਦੋਂ 13 ਤਰੀਕ ਦਾ ਐਲਾਨ ਹੋਇਆ ਤੇ ਜਿਸ ਤਰੀਕੇ ਦੇ ਨਾਲ ਥੱਲਿਓਂ ਜੈਕਾਰੇ ਲੱਗੇ ਨੇ, ਨੌਜਵਾਨ ਜਾਣਗੇ ਜ਼ਰੂਰ, ਪਰ ਸਵਾਲ ਮੇਰਾ ਕੁਝ ਮੈਂ ਕਹਿ ਦੇਵਾਂ ਕਿ ਤੱਤਾ ਵੀ ਹੈ ਕਿ ਨੌਜਵਾਨਾਂ ਨੂੰ ਲਿਜਾ ਕੇ ਪਿਛਲੀ 26 ਜਨਵਰੀ ਵਾਲੀ ਤਾਂ ਨਹੀਂ ਹੋਊਗੀ, ਉੱਥੇ ਜਾ ਕੇ ਇਹ ਤਾਂ ਨਹੀਂ ਕਿਹਾ ਗਿਆ ਜਾਊਗਾ ਵੀ ਜਿਹੜੇ ਬੰਦੇ ਫੜੇ ਗਏ ਆ ਉਹ ਸਾਡੀਆਂ ਯੂਨੀਅਨਾਂ ਦੇ ਨਹੀਂਗੇ, ਕਿਉਂਕਿ ਪਿਛਲੀ 26 ਜਨਵਰੀ ਨੂੰ ਅਸੀਂ ਉੱਥੇ ਮੌਜੂਦ ਸੀਗੇ, ਸਾਨੂੰ ਮੁਕਤਸਰ ਤੋਂ ਫੋਨ ਆਏ ਕਿ ਸਾਡੇ ਮੁੰਡਿਆਂ ਦਾ ਪਤਾ ਨਹੀਂ ਲੱਗ ਰਿਹਾ। ਜਦੋਂ ਇਹ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਨਹੀਂ ਭਾਈ ਸਾਡੀ ਜਥੇਬੰਦੀ ਦੇ ਨਹੀਂਗੇ। ਸੱਦਿਆ ਤਾਂ ਉਦੋਂ ਪੰਜਾਬ ਇਸ ਤਰੀਕੇ ਨਾਲ ਗਿਆ ਸੀ ਵੀ ਸਾਰੇ ਆ ਜਾਓ, ਜਥੇਬੰਦੀਆਂ ਤੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆ ਜਾਓ, ਕਿਉਂਕਿ ਜੇ ਅੰਦੋਲਨ ਕਰਨਾ, ਅੰਦੋਲਨ ਦੇ ਵਿੱਚ ਗ੍ਰਿਫਤਾਰੀਆਂ ਹੋਣੀਆਂ ਵੀ ਹੁੰਦੀਆਂ ਹੀ ਨੇ। ਇਸ ਵਾਰ ਵੀ ਅਜਿਹਾ ਵਰਤਾਰੇ ਹੋ ਸਕਦੇ ਨੇ। ਫਿਰ ਇਹ ਤਾਂ ਨਹੀਂ ਕਿਹਾ ਜਾਊਗਾ ਕਿ ਨਹੀਂ ਭਾਈ ਸਾਡੀ ਜਥੇਬੰਦੀ ਦਾ ਨਹੀਂ ਸੀਗਾ? ਜਿਹੜੇ ਆਪ ਮੁਹਾਰੇ ਲੋਕ ਜਾਂਦੇ ਉਹਨਾਂ ਨੂੰ ਇਸ ਚੀਜ਼ ਦਾ ਸਾਹਮਣਾ ਤਾਂ ਨਹੀਂ ਕਰਨਾ ਪਊਗਾ?
ਪਹਿਲੀ ਗੱਲ ਤਾਂ ਇਹ, ਜਿਨ੍ਹਾਂ ਨੇ ਉਦੋਂ ਕਿਹਾ ਨੌਜਵਾਨ ਸਾਡੇ ਨਹੀਂ, ਉਹਨਾਂ ਦੀ ਜ਼ਰੂਰਤ ਹੀ ਨਹੀਂ ਪੈ ਰਹੀ ਜਾਣ ਦੀ, ਪਹਿਲੀ ਗੱਲ।
ਹੂੰ ਜੀ।
ਦੂਜੀ ਗੱਲ, ਤੁਸੀਂ ਉਦੋਂ ਮੈਂ ਜੇ ਪਹਿਲਾਂ ਮੈਨੂੰ ਪਤਾ ਹੁੰਦਾ ਤੁਸੀਂ ਸਵਾਲ ਕਰਨਾ, ਮੈਂ ਵੀਡੀਓ ਕੱਢ ਲੈਂਦਾ।
ਹੂੰ
ਅਸੀਂ 27 ਜਾਂ 28 ਤਰੀਕ ਨੂੰ ਹੀ ਵੀਡੀਓ ਪਾ ਕੇ ਓਪਨ ਕਹਿ ਤਾ ਸੀ ਵੀ ਜਿੰਨੇ ਮੁੰਡੇ ਗਏ ਸਾਡੇ ਆ, ਜਿੱਥੇ ਜਿਹਦਾ ਕੋਈ ਪਤਾ ਨਹੀਂ ਸਾਨੂੰ ਦੱਸੋ, ਅਸੀਂ ਕਰਾਂਗੇ ਜਿੰਨੀ ਜੋਗੇ ਹੈਗੇ ਆ।
ਹੂੰ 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 ਹੂੰ
ਅਸੀਂ ਉੱਥੋਂ ਦੇ ਵਕੀਲਾਂ ਨਾਲ ਵੀ ਗੱਲ ਕੀਤੀ ਵੀ ਮੁੰਡੇ ਕਿਵੇਂ ਬਚਾਏ ਜਾ ਸਕਣ।
ਜੀ।
ਸੋ ਇਹ ਇਸ ਵਾਲੀ ਉਹੋ ਜਿਹਾ ਕੋਈ ਆਗੂ ਜਾਂ ਕੋਈ ਉਹੋ ਜਿਹੀ ਜਥੇਬੰਦੀ ਨਹੀਂ ਗੀ।
ਜੀ।
ਸਾਰੇ ਮੁੰਡੇ ਜਿਹੜਾ ਸਾਡੇ ਨਾਲ ਗਿਆ ਸਾਡਾ ਹੀ ਆ।
ਹੂੰ ਬਿਲਕੁਲ।
ਇਹ ਤਾਂ ਆਤਮਘਾਤ ਆ।
ਹੂੰ
ਹੁਣ ਆਪਾਂ ਗੱਲ ਨਹੀਂ ਛੇੜਦੇ 26 ਵਾਲੀ।
ਜੀ।
ਜੇ ਉਹੋ ਹੀ ਸਾਡੇ ਆਗੂਆਂ ਨੇ ਸਟੇਜ ਤੋਂ ਕਿਹਾ ਹੁੰਦਾ ਸਾਰੇ ਸਾਡੇ ਆ, ਦਿੱਲੀ ਸਰਕਾਰ ਦੀ ਹਿੰਮਤ ਨਹੀਂ ਸੀ ਕਿਸੇ ਨੂੰ ਹੱਥ ਲਾ ਜਾਂਦੇ ਜਾਂ ਸਾਡਾ ਨੁਕਸਾਨ ਕਰ ਜਾਂਦੇ।
ਹੂੰ ਜੀ। ਜੀ। ਹੂੰ
ਸੋ ਗਲਤੀਆਂ ਤੋਂ ਹਰੇਕ ਬੰਦਾ ਸਿੱਖਦਾ, ਗਲਤੀਆਂ ਚਾਹੇ ਲੀਡਰਸ਼ਿਪ 'ਚੋਂ ਕਿਸੇ ਬੰਦੇ ਨੇ ਕੀਤੀ, ਪਰ ਸਿੱਖਿਆ ਤਾਂ ਸਾਰਿਆਂ ਨੇ ਨਾ ਉਹ ਤੋਂ।
ਜੀ। ਜੀ। ਹੂੰ ਹੂੰ ਹੂੰ
ਹੁਣ ਨੌਜਵਾਨਾਂ ਨੇ ਵੀ ਉਸ ਤੋਂ ਬਹੁਤ ਕੁਝ ਸਿੱਖਿਆ।
ਜੀ।
ਅਸੀਂ ਉਸ ਤੋਂ ਬਾਅਦ ਦੇ ਪ੍ਰੋਗਰਾਮ ਦੇਖੇ ਆ, ਹੁਣ ਵੀ ਭਾਨੇ ਵਾਲੇ 'ਚ ਵੀ ਨੌਜਵਾਨ ਨੇ ਜਾਬਤਾ ਮੰਨਿਆ ਵਾ।
ਜੀ। ਹੂੰ
ਨੌਜਵਾਨਾਂ ਨੂੰ ਵੀ ਪਤਾ ਵਾ ਵੀ ਜਿਹੜੇ ਆ ਬਾਪੂ ਮੂਹਰੇ ਲੱਗੇ ਆ, ਇਹਨਾਂ ਦਾ ਕੁਛ ਨਾ ਕੁਛ ਤਾਂ ਰੋਲ ਹੁੰਦਾ।
ਜੀ। ਹੂੰ ਬਿਲਕੁਲ।
ਭਲਾ ਇਹ ਬੈਰੀਗੇਟ ਨੂੰ ਧੱਕ ਕੇ ਸੁੱਟ ਨਹੀਂ ਸਕਦੇ ਪਾਸੇ, ਪਰ ਇਹ ਸਿੱਟਣਾ ਕਿਵੇਂ ਦੱਸ ਦਿੰਦੇ ਆ।
ਜੀ। ਹੂੰ ਹੂੰ
ਸੋ ਨੌਜਵਾਨਾਂ 'ਚ ਵੀ ਜਾਬਤਾ ਆਇਆ ਸਾਡਿਆਂ 'ਚ, ਤੇ ਫੋਰਸਾਂ ਜਾਬਤੇ ਵਾਲੀਆਂ ਜਿੱਤਦੀਆਂ ਵਾ, ਆਪੋ ਧਾਪ ਤਾਂ ਕੁਛ ਨਹੀਂ ਜਿੱਤਿਆ ਜਾ ਸਕਦਾ ਹੈਗਾ।
ਜੀ। ਬਿਲਕੁਲ ਜੀ, ਬਿਲਕੁਲ।
ਸੋ ਨੌਜਵਾਨਾਂ ਨੂੰ ਅਪੀਲ ਆ ਵੱਧ ਤੋਂ ਵੱਧ ਆਓ। ਗੱਲ ਨਿਕਲ ਕੇ ਆ ਰਹੀ ਆ ਵੀ ਇਹ ਨੈੱਟ ਬੰਦ ਕਰਨ ਜਾ ਰਹੇ ਆ।
ਅੱਛਾ।
12 ਜਾਂ 13 ਤਰੀਕ ਤੋਂ ਇਹਨਾਂ ਨੇ ਨੈੱਟ ਬੰਦ ਕਰ ਦੇਣਾ ਵਾ, ਤਾਂ ਕਿ ਜਿਹੜੀਆਂ ਉੱਥੋਂ ਦੀ ਸੰਘਰਸ਼ ਦੀ ਖਬਰ ਕੋਈ ਬਾਹਰ ਨਾ ਜਾਵੇ।
ਹੂੰ
ਸਾਡੀ ਲੋਕਾਂ ਨੂੰ ਅਪੀਲ ਆ ਭਰਾਓ ਬਈ ਜੇ ਸੋਸ਼ਲ ਮੀਡੀਆ ਬੰਦ ਵੀ ਹੁੰਦਾ, ਨੈੱਟ ਬੰਦ ਵੀ ਹੁੰਦਾ ਵਾ, ਉਹਨੂੰ ਤੁਸੀਂ ਇਸ ਤਰ੍ਹਾਂ ਲੈਣਾ ਵਾ ਵੀ ਇਹ ਆਪਣੇ ਸੰਘਰਸ਼ ਨੂੰ ਫੇਲ ਕਰਨ ਵਾਸਤੇ ਕੀਤਾ ਜਾ ਰਿਹਾ ਵਾ, ਤੇ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਮੋਰਚੇ 'ਚ ਪਹੁੰਚਣਾ ਵਾ।
ਹੂੰ ਜੀ।
ਸਰਕਾਰ ਹਰ ਹੱਥ ਕੰਡਾ ਅਪਣਾਊਗੀ, ਹਰ ਚੀਜ਼ ਵਰਤੂਗੀ ਜਿਹੜੇ ਦੇ ਨਾਲ ਸਾਡਾ ਸੰਘਰਸ਼ ਫੇਲ ਕੀਤਾ ਜਾ ਸਕਦਾ ਹੋਵੇ। ਉਹਦਾ ਜਵਾਬ ਅਸੀਂ ਦੇਣਾ ਵਾ, ਸਾਡੇ ਏਕੇ ਨੇ ਦੇਣਾ ਵਾ। ਸੋ ਵੱਧ ਤੋਂ ਵੱਧ ਗਿਣਤੀ ਵਿੱਚ 13 ਤਰੀਕ ਨੂੰ ਚਾਹੇ ਨੈੱਟ ਬੰਦ ਹੋਵੇ, ਚੱਲਦਾ ਹੋਵੇ, ਇਹਨਾਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ੰਭੂ ਪਹੁੰਚਣਾ ਵਾ।
ਧੰਨਵਾਦ ਜੀ ਦਾ ਸਾਹਿਬ, ਤੁਸੀਂ ਸਮਾਂ ਦਿੱਤਾ।
ਧੰਨਵਾਦ।
ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਹੈ। ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਸ਼ੁਰੂ ਹੋ ਰਿਹਾ, ਉਸ ਅੰਦੋਲਨ ਦੇ ਬਾਬਤ ਜਿਹੜੀਆਂ ਵਿਚਾਰਾਂ ਹੋਈਆਂ ਨੇ ਤੇ ਨਾਲ ਦੀ ਨਾਲ ਜਿਹੜਾ ਭਾਨੇ ਸਿੱਧੂ ਵਾਲਾ ਮਸਲਾ ਸੀਗਾ, ਜਿਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਲੱਖੇ ਹੀ ਸਿਧਾਣੇ ਨੂੰ ਪੰਜਾਬ ਸਰਕਾਰ ਜਿਹੜਾ ਹੀਰੋ ਬਣਾ ਰਹੀ ਹੈ, ਜਾਂ ਕੁਝ ਲੀਡਰਾਂ ਦੇ ਨਾਂ ਆਏ ਕਿ ਲੀਡਰ ਘਰਾਂ ਦੇ ਵਿੱਚੋਂ ਨਹੀਂ ਨਿਕਲੇ ਜਾਂ ਨਿਕਲੇ, ਸਭ ਨੂੰ ਬੜੇ ਤਰੀਕੇ ਦੇ ਜਿਹੜੇ ਜਿਵੇਂ ਜੀਰਾ ਸਾਹਿਬ ਨੇ ਦੱਸਿਆ ਕਿ ਜਿਹੜੀ ਇੱਕ ਨਵੀਂ ਪ੍ਰਜਾਤੀ ਹੈ ਜਿਹੜੀ ਰਜਾਈ ਦੇ ਵਿੱਚ ਬਹਿ ਕੇ ਕਮੈਂਟ ਕਰਦੀ ਹੈ, ਕਮੈਂਟ ਕਰਨ ਵਾਲਿਆਂ ਨੇ ਬੜੇ ਤਰੀਕੇ ਦੇ ਜਿਹੜੇ ਸਰਟੀਫਿਕੇਟ ਆ ਉਹ ਵੀ ਵੰਡੇ।
ਹੈਲੋ, ਹਾਂ ਦੱਸ। ਹੈਂ? ਨਹੀਂ। ਹੂੰ ਹੂੰ।
ਤੇ ਤੁਸੀਂ ਸੰਗਤ ਜੀ ਸਾਰੇ ਵਰਤਾਰੇ ਨੂੰ ਕਿੱਦਾਂ ਦੇਖਦੇ ਹੋ, ਕੀ ਸੋਚਦੇ ਹੋ?